ਦੇ ਨਾਂ ਉੱਤੇ ਬਣ ਚੁੱਕੀ ਹੈ, ਸਿਰਫ ਐਲਾਨ ਹੋਣਾ ਬਾਕੀ ਹੈ। ਤੇ ਸਾਡੇ ਨਾਲ ਗੁਰਪ੍ਰਤਾਪ ਸਿੰਘ ਵਡਾਲਾ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਡਾਲਾ ਸਾਹਿਬ, ਅੱਜ ਤੋਂ ਠੀਕ 1 ਸਾਲ ਪਹਿਲਾਂ ਜਿੱਥੋਂ ਇਹ ਨੀਂਹ ਰੱਖੀ ਜਾਂਦੀ ਹੈ, ਜਦੋਂ ਅਕਾਲ ਤਖਤ ਸਾਹਿਬ ਤੇ ਇੱਕ ਸ਼ਿਕਾਇਤ ਜਾਂਦੀ ਹੈ, ਔਰ ਉਸ ਤੋਂ ਬਾਅਦ 2 ਦਸੰਬਰ ਦਾ ਦਿਨ ਆਉਂਦਾ ਜਦੋਂ ਸਾਰਾ ਜਿਹੜਾ ਕਿਰਿਆਕਰਮ ਹੈ ਉਹ ਸਾਰੇ ਲੋਕਾਂ ਨੇ ਦੇਖਿਆ, ਤੇ ਅੱਜ ਨਵੇਂ ਪ੍ਰਧਾਨ ਦੀ ਚੋਣ ਹੋ ਰਹੀ ਹੈ, ਤੁਸੀਂ ਇਸ ਦਿਨ ਨੂੰ ਕਿਵੇਂ ਦੇਖਦੇ ਹੋਗੇ?
ਦੇਖੋ ਇੱਦਾਂ ਜੀ ਬਈ ਅੱਜ ਬਹੁਤ ਵੱਡਾ ਇਤਿਹਾਸ ਬਣਨ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ ਦੇ ਰਾਜਸੀ ਅਤੇ ਧਾਰਮਿਕ ਖੇਤਰ ਵਿੱਚ। ਸਾਡਾ ਮੀਰੀ ਪੀਰੀ ਦਾ ਸਿਧਾਂਤ ਆ, ਜਿਸ ਨੂੰ ਸਦਾ ਹੀ ਬਰਕਰਾਰ ਸਿੱਖ ਪੰਥ ਨੇ ਰੱਖਿਆ ਤੇ ਉਹਦੇ ਤਹਿਤ ਆਪਣੀ ਜ਼ਿੰਮੇਵਾਰੀਆਂ ਨਿਭਾਈਆਂ। ਸ਼੍ਰੋਮਣੀ ਅਕਾਲੀ ਦਲ ਵਿੱਚ ਬੜਾ ਨਿਘਾਰ ਆ ਗਿਆ ਸੀ, ਬੜੀਆਂ ਕਮਜ਼ੋਰੀਆਂ ਸਨ, ਬੜੇ ਗਲਤ ਫੈਸਲੇ ਹੋਏ, ਜਿਸ ਕਰਕੇ 1 ਜੁਲਾਈ ਨੂੰ ਅਸੀਂ ਸਾਰੇ ਜਿਹੜੇ ਪੰਥ ਦਰਦੀ, ਪੰਥ ਦੇ ਸੁਹਿਰਦ ਲੀਡਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਕੋਲ ਗਏ ਸੀ ਕਿ ਪੰਥਕ ਆਗੂਆਂ ਤੋਂ ਬਹੁਤ ਵੱਡੀਆਂ ਗਲਤੀਆਂ ਹੋਈਆਂ, ਗਲਤ ਫੈਸਲੇ ਲਏ, ਜਿਸ ਨਾਲ ਕਿ ਸਾਡੇ ਤੋਂ ਸੰਗਤ ਦੂਰ ਹੋ ਗਈ, ਵਿਸ਼ਵਾਸ ਟੁੱਟ ਗਿਆ ਸੰਗਤਾਂ ਦਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵਿੱਚ। ਵੀ ਅਸੀਂ ਸਾਰੇ ਇਸ ਗੱਲ ਦੀ ਖਿਮਾ ਜਾਚਨਾ ਕਰਨਾ ਚਾਹੁੰਦੇ ਹਾਂ, ਭੁੱਲ ਬਖਸ਼ਾਉਣਾ ਚਾਹੁੰਦੇ ਹਾਂ ਤੇ ਜੋ ਸਾਡੀਆਂ ਪਰੰਪਰਾਵਾਂ ਨੇ, ਅਕਾਲ ਤਖਤ ਸਾਹਿਬ ਦਾ ਵਿਧੀ ਵਿਧਾਨ ਹੈ, ਉਹਦੇ ਮੁਤਾਬਕ ਇਹਦਾ ਫੈਸਲਾ ਕੀਤਾ ਜਾਵੇ। ਉਹ ਗੱਲ ਗਾਂਹ ਤੁਰੀ ਤੇ 2 ਦਸੰਬਰ ਦੇ ਹੁਕਮਨਾਮੇ ਆ ਗਏ। 2 ਦਸੰਬਰ ਦੇ ਹੁਕਮਨਾਮੇ ਤੋਂ ਬਾਅਦ 7 ਮੈਂਬਰੀ ਬਣੀ, 7 ਮੈਂਬਰਾਂ ਚੋਂ 2 ਮੈਂਬਰ ਛੱਡ ਗਏ, 5 ਮੈਂਬਰ ਰਹਿ ਗਏ। ਫਿਰ ਆ ਕਈ ਮਹੀਨਿਆਂ ਦਾ ਦੌਰ ਚੱਲਿਆ ਜਿਹੜਾ ਭਰਤੀ ਦਾ। ਅੱਜ ਉਹਦਾ ਨਿਚੋੜ ਜਿਹੜਾ ਰਿਜ਼ਲਟ ਹੈ, ਨਤੀਜਾ ਅੱਜ ਅਸੀਂ ਕੱਢਣ ਜਾ ਰਹੇ ਹਾਂ। ਮਤਲਬ ਪੰਥ ਨੂੰ ਬਹੁਤ ਵੱਡੀਆਂ ਆਸਾਂ ਨੇ, ਪੰਜਾਬੀਆਂ ਨੂੰ ਬਹੁਤ ਜ਼ਿਆਦੀਆਂ ਉਮੀਦਾਂ ਨੇ ਅੱਜ ਦੇ ਇਸ ਡੈਲੀਗੇਟ ਇਜਲਾਸ ਤੋਂ। ਤੇ ਜੇ ਕਹੀਏ ਇੱਕ ਸਾਲ ਇੱਕ ਮਹੀਨਾ ਤੇ ਪੂਰੇ 11 ਦਿਨਾਂ 11 ਤਰੀਕਿਆਂ ਤੋਂ ਬਾਅਦ ਅੱਜ ਇਹ ਜਿਹੜਾ ਫੈਸਲਾ ਸ਼੍ਰੋਮਣੀ ਅਕਾਲੀ ਦਲ ਦੇ ਡੈਲੀਗੇਟਾਂ ਨੇ, ਪੰਥ ਦੇ ਹਿਤੈਸ਼ੀਆਂ ਨੇ ਕਰਨਾ ਤੇ ਉੱਥੇ ਪ੍ਰਧਾਨ ਦੀ ਚੋਣ ਹੋਣੀ ਹੈ, ਇੱਕ ਪੰਥਕ ਕੌਂਸਲ ਵੀ ਬਣਾਈ ਜਾਊਗੀ ਤੇ ਬਾਕੀ ਵੀ ਬਹੁਤ ਵੱਡੇ ਫੈਸਲੇ ਹੋਣਗੇ। ਜੋ ਲੋਕ ਚਾਹੁੰਦੇ ਸੀ ਪੰਜਾਬ ਦੇ, ਪੰਜਾਬ ਵਿੱਚ ਵਸਦੇ ਜਾਂ ਦੇਸ਼ ਵਿੱਚ ਵਸਦੇ ਪੰਜਾਬੀ ਜਾਂ ਆਪਣੇ ਵਿਦੇਸ਼ਾਂ ਵਿੱਚ ਵਸਦੇ ਪੰਥ ਦਰਦੀ ਪੰਜਾਬੀ, ਉਹ ਚਾਹੁੰਦੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਨਵੀਂ ਅਗਵਾਈ ਵਾਲੀ ਲੀਡਰਸ਼ਿਪ ਮਿਲੇ। ਇਹੀ ਉਹਨਾਂ ਦੀ ਜਿਹੜੀ ਹੈਗੀ ਆ ਹੁਕਮਨਾਮਿਆਂ ਦੀ ਭਾਵਨਾ ਸੀਗੀ। ਸੋ ਅੱਜ ਹੁਕਮਨਾਮਿਆਂ ਦੀ ਭਾਵਨਾ ਮੁਤਾਬਕ ਇਹ ਫੈਸਲੇ ਲੈਣੇ ਆ ਸਿੱਖ ਪੰਥ ਨੇ, ਸਾਰੇ ਡੈਲੀਗੇਟਾਂ ਨੇ, ਤੇ ਸਾਨੂੰ ਪੂਰਨ ਉਮੀਦ ਆਸ ਆ ਕਿ ਇਸ ਨੂੰ ਸਾਰਾ ਪੰਥ ਪ੍ਰਵਾਨ ਕਰੇਗਾ ਤੇ ਇਸ ਜਿਹੜਾ ਇਤਿਹਾਸਕ ਫੈਸਲੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਇੱਕ ਨਵੇਂ ਦੌਰ ਵਿੱਚ ਸ਼ਾਮਲ ਹੋਵੇਗਾ।
ਵਡਾਲਾ ਸਾਹਿਬ, ਖਾਸ ਤੌਰ ਤੇ ਪ੍ਰਧਾਨਗੀ ਦੇ ਨਾਮ ਨੂੰ ਲੈ ਕੇ ਚਰਚਾਵਾਂ ਚੱਲੀਆਂ। ਹਾਲਾਂਕਿ ਗਿਆਨੀ ਹਰਪ੍ਰੀਤ ਸਿੰਘ ਹੋਣਾ ਦਾ ਨਾਮ ਪਹਿਲੇ ਦਿਨ ਤੋਂ ਹੀ ਉਹਨਾਂ ਦਾ ਇੱਕ ਨੰਬਰ ਤੇ ਚੱਲ ਰਿਹਾ ਸੀ ਔਰ ਉਸ ਤੋਂ ਬਾਅਦ ਜਿਸ ਹਿਸਾਬ ਦੇ ਨਾਲ ਉਹਨਾਂ ਦੇ ਵੱਲੋਂ ਟਵੀਟ ਕੀਤਾ ਜਾਂਦਾ ਬੀਬੀ ਸਤਵੰਤ ਕੌਰ ਹੋਣਾ ਦੇ ਹੱਕ ਦੇ ਵਿੱਚ, ਤੇ ਫਿਰ ਜਿਹੜੀ ਦੇਰ ਰਾਤ ਮੀਟਿੰਗ ਹੋਈ, ਸਰਬਸੰਮਤੀ ਨਾਲ ਫੈਸਲਾ ਹੋਇਆ ਕਿ ਗਿਆਨੀ ਹਰਪ੍ਰੀਤ ਸਿੰਘ ਹੋਣੀ ਹੀ ਪ੍ਰਧਾਨ ਹੋਣਗੇ। ਅੱਜ ਇੱਕ ਰਵਾਇਤੀ ਐਲਾਨ ਕਹਿ ਸਕਦੇ ਹਾਂ ਇਸ ਨੂੰ?
ਦੇਖੋ, ਇਹ ਤਾਂ ਡੈਲੀਗੇਟਾਂ ਨੇ ਫੈਸਲਾ ਕਰਨਾ ਆ ਵੀ ਕਿਹਨੂੰ ਪ੍ਰਧਾਨ ਬਣਾਉਣਾ, ਲੇਕਿਨ ਜਿਹੜੀ ਪਾਰਟੀ ਲੀਡਰਸ਼ਿਪ ਆ ਉਹਦੀ ਜ਼ਿੰਮੇਵਾਰੀ ਹੁੰਦੀ, ਫਰਜ਼ ਹੁੰਦੇ ਆ ਉਹਦੇ ਵੀ ਸਾਰੇ ਡੈਲੀਗੇਟਾਂ ਦੀ ਰਾਏ ਲੈ ਕੇ ਤਾਂ ਫਿਰ ਕਿਸੇ ਸਹਿਮਤੀ ਦੇ ਆਪਣੇ ਫੈਸਲੇ ਦੇ ਉੱਤੇ ਮੁਤਫਿਕ ਹੋਣ ਸਾਰੇ। ਉਹ ਸਾਰੀ ਪ੍ਰਕਿਰਿਆ ਸਾਰੇ ਡੈਲੀਗੇਟਾਂ ਤੋਂ ਆ ਤੁਸੀਂ ਦੇਖ ਸਕਦੇ ਹੋ, ਸਾਰੇ ਪੰਜਾਬ 'ਚੋਂ ਡੈਲੀਗੇਟ ਆਏ ਨੇ, ਉਹਨਾਂ ਤੋਂ ਰਾਏ ਲੈ ਕੇ ਤੇ ਅੱਜ ਫੈਸਲੇ ਉਹਦੇ ਮੁਤਾਬਕ ਹੋਣਗੇ ਜੋ ਜਿਵੇਂ ਡੈਲੀਗੇਟ ਚਾਹਣਗੇ। ਲੇਕਿਨ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਇਸ ਕਰਕੇ ਫਰਾਖਦਿਲੀ ਦਿਖਾਈ ਸੀ ਕਰਕੇ ਬੀਬੀ ਸਤਵੰਤ ਕੌਰ ਬਹੁਤ ਉੱਚ ਸਤਿਕਾਰਤ ਸ਼ਖਸੀਅਤ ਆ, ਸ਼ਹੀਦ ਭਾਈ ਅਮਰੀਕ ਸਿੰਘ ਦੀ ਸੁਪੁੱਤਰੀ ਨੇ ਤੇ ਬੜਾ ਮਾਣ ਹੈ ਉਸ ਪਰਿਵਾਰ ਦਾ। ਉਹਨਾਂ ਦਾ ਦੇਣਾ ਦੇ ਨਹੀਂ ਸਕਦਾ ਸਿੱਖ ਪੰਥ, ਜਿਹੜੀ ਕੁਰਬਾਨੀ ਉਹਨਾਂ ਨੇ ਕੀਤੀ ਆ ਜਾਂ ਬਾਕੀ ਸ਼ਹੀਦਾਂ ਦੀਆਂ ਕੁਰਬਾਨੀਆਂ। ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕਿਹਾ ਸੀ ਕਿ ਮੈਂ ਦੌੜ ਵਿੱਚ ਨਹੀਂ ਪੈਣਾ। ਲੇਕਿਨ ਇਹ ਆਪਣੇ ਆਪਾਂ ਸਾਰੇ ਇਸ ਗੱਲ ਨੂੰ ਜਾਣਦੇ ਹਾਂ ਕਿ ਮੀਰੀ ਪੀਰੀ ਦਾ ਸਿਧਾਂਤ ਹੈ, ਇੱਕ ਪਾਸੇ ਆਪਣਾ ਰਾਜਸੀ ਖੇਤਰ ਆ, ਇੱਕ ਪਾਸੇ ਧਾਰਮਿਕ ਖੇਤਰ ਹੈ। ਧਰਮ ਦਾ ਕੁੰਡਾ ਸਦਾ ਰਾਜਨੀਤੀ ਉੱਪਰ ਰਹਿੰਦਾ ਆ, ਲੇਕਿਨ ਪਿਛਲੇ ਸਮਿਆਂ 'ਚ ਉਹਨਾਂ ਨੇ ਧਰਮ ਦੀ ਪਰਵਾਹ ਨਹੀਂ ਕੀਤੀ, ਇਸ ਕਰਕੇ ਨੁਕਸਾਨ ਇੰਨਾ ਹੋ ਗਿਆ। ਹੁਣ ਇਹ ਦੋਵਾਂ ਹੀ ਸ਼ਖਸੀਅਤਾਂ ਦਾ ਪੂਰਾ ਸਤਿਕਾਰ ਹੋਣਾ, ਦੋਵਾਂ ਸ਼ਖਸੀਅਤਾਂ ਨੂੰ ਆਪਣੀ ਆਪਣੀ ਜਗ੍ਹਾ ਮਿਲਣੀ, ਆਪਣੇ ਆਪਣੇ ਖੇਤਰਾਂ 'ਚ ਉਹ ਆਪਣੇ ਇੱਕ ਰਾਜਸੀ ਖੇਤਰ 'ਚ ਸੇਵਾ ਕਰਨਗੇ, ਦੂਸਰੇ ਆਪਣੇ ਧਾਰਮਿਕ ਖੇਤਰ ਵਿੱਚ ਸੇਵਾ ਕਰਨਗੇ, ਤਾਂ ਕਿ ਵਧੀਆ ਸੁਮੇਲ ਬਣਾ ਕੇ ਪੰਥ ਦੀ ਅਗਵਾਈ ਕੀਤੀ ਜਾ ਸਕੇ ਤੇ ਪੰਥ ਇਸ ਗੱਲ ਨੂੰ ਪ੍ਰਵਾਨ ਵੀ ਕਰੂਗਾ। ਇਸ ਲਈ ਇਹ ਸਾਰੇ ਫੈਸਲੇ ਡੈਲੀਗੇਟਾਂ ਦੀ ਆਪਣੀ ਰਜ਼ਾਮੰਦੀ ਦੇ ਨਾਲ ਸਾਰੇ ਆਪਣੇ ਅੱਜ ਲਏ ਜਾਣੇ ਆ ਤੇ ਅਲਟੀਮੇਟਲੀ ਜਿਹੜਾ ਫੈਸਲਾ ਕਰਨਾ ਉੱਥੇ ਆਪਣੇ ਬੁਰਜ ਅਕਾਲੀ ਫੂਲਾ ਸਿੰਘ ਦੇ ਗੁਰਦੁਆਰਾ ਸਾਹਿਬ ਵਿਖੇ ਇਹ ਸਾਰੀ ਸੰਗਤ ਨੇ ਕਰਨਾ।
ਅੱਛਾ ਵਡਾਲਾ ਸਾਹਿਬ, ਇੱਕ ਪੰਥਕ ਤਾਲਮੇਲ ਕਮੇਟੀ ਵੀ ਬਣਾਈ ਜਾ ਰਹੀ ਹੈਗੀ।
ਦੇਖੋ, ਸਾਰੇ ਪੰਥ ਨੂੰ ਇੱਕ ਪਲੇਟਫਾਰਮ ਤੇ ਆਪਾਂ ਨੂੰ ਲਿਆਉਣਾ ਚਾਹੀਦਾ, ਜਿੰਨੀਆਂ ਵੀ ਪੰਥਕ ਧਿਰਾਂ ਨੇ। ਸੋ ਉਹਦੇ ਵਾਸਤੇ ਜਿਹੜਾ ਵੀ ਸ਼੍ਰੋਮਣੀ ਅਕਾਲੀ ਦਲ ਦੀ ਵਿਚਾਰਧਾਰਾ ਨਾਲ ਸਹਿਮਤ ਆ ਜਾਂ ਕੋਈ ਘੱਟੋ ਘੱਟ ਜਿਹੜਾ ਆਪਣਾ ਪ੍ਰੋਗਰਾਮ ਤੇ ਸਾਰੇ ਸਹਿਮਤ ਹੋਣ, ਉਸ ਆਪਣੇ ਪ੍ਰੋਗਰਾਮ ਨੂੰ ਲੈ ਕੇ ਸਾਰੀਆਂ ਧਿਰਾਂ ਨੂੰ ਇੱਕ ਮੰਚ ਤੇ ਇਕੱਠੇ ਕਰਨ ਦੀ ਕੋਸ਼ਿਸ਼ ਹੋਊਗੀ, ਤਾਂ ਕਿ ਤਾਲਮੇਲ ਕਰਕੇ ਵੱਖਰੇ ਵੱਖਰੇ ਜਿਹੜੇ ਆਪਣੇ ਪੰਥ ਦੀਆਂ ਧਿਰਾਂ ਨੇ ਉਹਨਾਂ ਨੂੰ ਇਕੱਠਾ ਕੀਤਾ ਜਾ ਸਕੇ, ਪੰਥ ਦੀ ਸ਼ਕਤੀ ਨੂੰ ਕੇਂਦਰਿਤ ਕਰਕੇ ਤੇ ਅਸੀਂ ਆਪਾਂ ਜਿਹੜੇ ਜਿਹੜੇ ਸਾਨੂੰ ਚੁਣੌਤੀਆਂ ਨੇ ਜਾਂ ਆਪਣੇ ਜੋ ਸਾਨੂੰ ਸਾਡੇ ਤੇ ਹਮਲੇ ਕੀਤੇ ਜਾ ਰਹੇ ਨੇ, ਚਾਹੇ ਸੂਬੇ ਦੀ ਸਰਕਾਰ ਹੈ, ਦਿੱਲੀ ਦੀ ਸਰਕਾਰ ਹੈ, ਉਹਨਾਂ ਦਾ ਅਸੀਂ ਇਕੱਠੇ ਹੋ ਕੇ ਸਾਹਮਣਾ ਕਰ ਸਕੀਏ।
ਵਡਾਲਾ ਸਾਹਿਬ, ਆਖਰੀ 2-3 ਮਿੰਟ ਨੇ। ਇੱਕ ਤਾਂ 2 ਦਸੰਬਰ ਵਾਲਾ ਫੈਸਲਾ ਜਿਸ ਦਿਨ ਆਇਆ ਸੀ ਤਾਂ ਉਸ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਕਹੀਆਂ ਸੀ, ਜਿੱਥੇ ਇੱਕ ਗੱਲ ਇਹ ਕਹੀ ਗਈ ਸੀ ਕਿ ਮੌਜੂਦਾ ਲੀਡਰਸ਼ਿਪ ਨੈਤਿਕ ਆਧਾਰ ਖੋ ਚੁੱਕੀ ਹੈ ਲੀਡਰਸ਼ਿਪ ਨੂੰ ਅੱਗੇ ਵਧਣ ਦਾ ਔਰ ਅਕਾਲੀ ਦਲ ਨੂੰ ਚਲਾਉਣ ਦਾ, ਪਰ ਦੂਜੇ ਪਾਸੇ ਇਹ ਵੀ ਗੱਲ ਕਹੀ ਗਈ ਸੀ ਕਿ ਜਿਹੜੇ ਆਪਣੇ ਵੱਖ-ਵੱਖ ਚੁੱਲ੍ਹੇ ਨੇ ਉਹ ਵੀ ਸਮੇਟੇ ਜਾਣ। ਹੁਣ ਤੁਸੀਂ ਕਿਵੇਂ ਦੇਖਦੇ ਹੋ? ਇੱਕ ਅਕਾਲੀ ਦਲ ਸੁਧਾਰ ਲਹਿਰ ਹੋ ਗਿਆ, ਇੱਕ ਅਕਾਲੀ ਦਲ ਬਾਦਲ ਚੱਲ ਰਿਹਾ ਹੈਗਾ। ਇਹ ਤਾਂ ਲੋਕ ਕਹਿੰਦੇ ਕਿ ਸ਼ਿਵ ਸੈਨਾ ਵਾਲਾ ਕੰਮ ਹੋ ਗਿਆ, ਜਿਵੇਂ ਮਹਾਰਾਸ਼ਟਰ ਵਿੱਚ ਸ਼ਿਵ ਸੈਨਾ ਦੋ ਬਣ ਗਈਆਂ, ਕਹਿੰਦੇ ਇੱਥੇ ਅਕਾਲੀ ਦਲ ਦੋ ਬਣ ਗਏ।
ਦੇਖੋ, ਜਦੋਂ ਹੁਕਮਨਾਮੇ ਜਾਰੀ ਹੋਏ ਸਨ, ਅਗਰ ਤਾਂ ਹੁਕਮਨਾਮਿਆਂ ਦੀ ਇਨ ਬਿਨ ਪਾਲਣਾ ਹੁੰਦੀ ਤੇ ਅੱਜ ਨੂੰ ਹਾਲਾਤ ਹੋਰ ਹੋਣੇ ਸੀਗੇ। ਹੁਕਮਨਾਮਿਆਂ ਦੀ ਸ਼ਰੇਆਮ ਉਲੰਘਣਾ ਕੀਤੀ ਆ ਉਸ ਧਿਰ ਨੇ, ਜਿਸ ਧਿਰ ਨੇ ਦੁਬਾਰਾ ਸੁਖਬੀਰ ਸਿੰਘ ਬਾਦਲ ਨੂੰ ਫਰਜ਼ੀ ਤੌਰ ਤੇ ਆਪਣਾ ਪ੍ਰਧਾਨ ਬਣਾਤਾ। ਬਿਲਕੁਲ ਉਹ ਜਿਹੜੀ ਬੋਗਸ ਭਰਤੀ ਉਹਨਾਂ ਨੇ ਦਿਖਾਈ ਆ। ਲੇਕਿਨ ਅਸੀਂ ਆਪਣੀ ਜਿਹੜੀ ਹੈਗੀ ਆ ਸੁਧਾਰ ਲਹਿਰ ਨੂੰ, ਜਿਹੜਾ ਜਿਵੇਂ ਸਿੰਘ ਸਾਹਿਬ ਨੇ ਕਿਹਾ ਸੀਗਾ ਕਿ ਤੁਸੀਂ ਆਪਣੀ ਸੁਧਾਰ ਲਹਿਰ ਦਾ ਜਿਹੜਾ ਹੈਗਾ ਕੰਮ ਬੰਦ ਕਰੋ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਨ ਵਾਸਤੇ ਇਕੱਠੇ ਹੋ ਕੇ ਕੰਮ ਕਰੋ, ਅਸੀਂ ਸੁਧਾਰ ਲਹਿਰ ਨੂੰ ਆਪਣਾ ਸਮੇਟਤਾ ਸੀਗਾ। ਲੇਕਿਨ ਦੂਸਰਿਆਂ ਨੇ ਇਸ ਗੱਲ ਨੂੰ ਨਹੀਂ ਸਵੀਕਾਰਿਆ, ਉਹਨਾਂ ਨੇ ਹੁਕਮਨਾਮੇ ਮੰਨੇ ਨਹੀਂ। 7 ਮੈਂਬਰੀ ਕਮੇਟੀ ਦੇ 2 ਮੈਂਬਰਾਂ ਤੇ ਦਬਾਅ ਪਾ ਕੇ, ਉਹ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਨ, ਜਿਨ੍ਹਾਂ ਨੂੰ ਪਾਸੇ ਹਟਣਾ ਪੈ ਗਿਆ ਉਹਨਾਂ ਦੇ ਦਬਾਅ ਕਾਰਨ। ਸੋ ਇਹ ਗੱਲਾਂ ਤਾਂ ਸਾਰੇ ਪੰਥ ਦੇ ਸਾਹਮਣੇ ਆ। ਉਹਨਾਂ ਨੇ ਹੀ ਹਉਮੈ ਦਿਖਾਉਂਦੇ ਹੋਏ, ਆਪਣੀ ਆਕੜ ਦਾ ਆਪਣਾ ਨਸ਼ਰ ਕਰਦੇ ਹੋਏ, ਉਹਨਾਂ ਨੇ ਸਿੰਘ ਸਾਹਿਬਾਨ ਦੀ ਕਿਰਦਾਰਕੁਸ਼ੀ ਕੀਤੀ ਤੇ ਉਹਨਾਂ ਨੇ ਹੁਕਮਨਾਮਿਆਂ ਦੀ ਪਾਲਣਾ ਨਹੀਂ ਕੀਤੀ, ਨਾ ਉਹਨਾਂ ਤੇ ਪਹਿਰਾ ਦਿੱਤਾ ਆ। ਇਹ ਸਾਰਾ ਕੁਝ ਸਾਨੂੰ ਤਾਂ ਕਰਨਾ ਪਿਆ ਪੰਥ ਦਰਦੀਆਂ ਨੂੰ, ਜਿਹੜੇ ਹੁਕਮਨਾਮਾ ਸਾਹਿਬ ਦੀ ਬਿਲਕੁਲ ਤਗੜੇ ਹੋ ਕੇ ਉਹਨਾਂ ਤੇ ਪਹਿਰਾ ਦੇ ਰਹੇ ਨੇ, ਉਹਨਾਂ ਦੀ ਪਾਲਣਾ ਕੀਤੀ ਆ ਤੇ ਇਹਦਾ ਨਤੀਜਾ ਆ ਅੱਜ ਜਿਹੜਾ ਹੋਣ ਜਾ ਰਿਹਾ। ਅਸੀਂ ਆਪਣਾ ਚੁੱਲ੍ਹਾ ਸਮੇਟਤਾ ਸੀਗਾ, ਲੇਕਿਨ ਜੇ ਉਹ ਚਾਹੁੰਦੇ, ਸੁਹਿਰਦ ਹੁੰਦੇ ਤੇ ਉਹਨਾਂ 'ਚ ਹਉਮੈ ਨਾ ਹੁੰਦੀ। ਸੁਖਬੀਰ ਸਿੰਘ ਬਾਦਲ ਨੂੰ ਹੁਕਮਨਾਮਿਆਂ ਦੀ ਇਨ ਬਿਨ ਪਾਲਣਾ ਕਰਨੀ ਚਾਹੀਦੀ ਸੀ, ਅਸਤੀਫੇ ਦੇਣੇ ਚਾਹੀਦੇ ਸੀਗੇ ਤੇ 7 ਮੈਂਬਰੀ ਕਮੇਟੀ ਤੋਂ ਭਰਤੀ ਕਰਾਉਣੀ ਚਾਹੀਦੀ ਸੀ, ਜੋ ਨਹੀਂ ਕਰ ਸਕੇ।
ਵਡਾਲਾ ਸਾਹਿਬ, ਪਹਿਲਾਂ ਤੇਜਾ ਸਿੰਘ ਸਮੁੰਦਰੀ ਹਾਲ ਚੁਣਿਆ ਗਿਆ ਔਰ ਉਸ ਤੋਂ ਬਾਅਦ ਹਾਲ ਨੂੰ ਲੈ ਕੇ ਲਗਾਤਾਰ ਚਰਚਾ ਚੱਲੀ ਕਿ ਐਸਜੀਪੀਸੀ ਦੇ ਨਾਲ ਟਕਰਾਓ ਚੱਲ ਰਿਹਾ ਹੈਗਾ, ਕਿਉਂਕਿ ਉਹਨਾਂ ਨੇ ਇਨਡਾਇਰੈਕਟਲੀ ਨਾ ਕਰਤੀ ਤੇ ਹੁਣ ਜਿਹੜਾ ਅਕਾਲੀ ਫੂਲਾ ਸਿੰਘ ਦੇ ਵਿੱਚ ਉੱਥੇ ਹੋਊਗਾ ਸਮਾਗਮ। ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਲਗਾਤਾਰ ਤੁਹਾਡੀ ਮੰਗ ਸੀ ਕਿ ਅਸੀਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਹੀ ਇਜਲਾਸ ਕਰਨਾ ਹੈ?
ਤੇਜਾ ਸਿੰਘ ਸਮੁੰਦਰੀ ਹਾਲ ਇੱਕ ਬੜੀ ਇਤਿਹਾਸਕ ਆਪਣਾ ਸਥਾਨ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੀ ਉੱਥੋਂ ਚੱਲਦੀ ਆ। ਸ਼੍ਰੋਮਣੀ ਕਮੇਟੀ ਦਾ ਅਧਿਕਾਰ ਸਾਰੇ ਪੰਥ ਦਾ ਆ, ਕਿਸੇ ਇੱਕ ਤੇ ਇੱਕ ਧੜੇ ਦਾ ਨਹੀਂਗਾ। ਇੱਕ ਪਰਿਵਾਰ ਕਵੇ ਕਿ ਅਸੀਂ ਆਪਣੀ ਮਰਜ਼ੀ ਨਾਲ ਸ਼੍ਰੋਮਣੀ ਕਮੇਟੀ ਚਲਾਵਾਂਗੇ, ਤਾਂ ਹੀ ਨੁਕਸਾਨ ਇੰਨਾ ਹੋਇਆ। ਫੈਸਲੇ ਲੈਂਦੇ ਆਪਣੀ ਮਰਜ਼ੀ ਨਾਲ, ਜਿਵੇਂ ਉਹਨਾਂ ਨੂੰ ਚੰਗਾ ਲੱਗਦਾ। ਸੋ ਤੇਜਾ ਸਿੰਘ ਸਮੁੰਦਰੀ ਹਾਲ ਮਿਲਣਾ ਚਾਹੀਦਾ ਸੀ ਸਾਨੂੰ, ਪਹਿਲਾਂ ਤਾਂ ਉਹ ਦਿੱਤਾ ਨਹੀਂਗਾ। ਉਹਨਾਂ ਨੇ ਬਹੁਤ ਗਲਤ ਫੈਸਲਾ ਲਿਆ। ਇਹ ਵੀ ਕਹਿ ਲਓ ਪੰਥਕ ਕਦਰਾਂ ਕੀਮਤਾਂ ਦਾ ਨਿਘਾਰ ਆ ਵੀ ਤੇਜਾ ਸਿੰਘ ਸਮੁੰਦਰੀ ਹਾਲ ਇੱਕ ਸਥਾਨ ਆ ਮਹਾਨ, ਜਿਹੜੇ ਆਪਣੇ ਪੰਥ ਦੇ ਯੋਧੇ ਸਨ, ਉਹਨਾਂ ਦੇ ਨਾਂ ਤੇ ਰੱਖਿਆ ਗਿਆ ਤੇ ਸਾਨੂੰ ਨਹੀਂ ਦਿੱਤਾ। ਉਸ ਤੋਂ ਬਾਅਦ
ਐਡਵੋਕੇਟ ਧਾਮੀ ਸਾਹਿਬ, ਉਹਨਾਂ ਨਾਲ ਗੱਲਬਾਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਸਾਰਾ ਕੁਝ ਕੀਤਾ ਜੀ। ਉਸ ਤੋਂ ਬਾਅਦ ਭਾਈ ਗੁਰਦਾਸ ਹਾਲ ਦਾ ਕਹਿਤਾ। ਤੁਸੀਂ ਦੱਸੋ, ਭਾਈ ਗੁਰਦਾਸ ਹਾਲ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਜ਼ਿੰਮੇਵਾਰ ਵਿਅਕਤੀ ਨੇ, ਮੁਲਾਜ਼ਮ ਨੇ, ਉਹ ਕਹਿ ਰਹੇ ਆ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਕਰ ਸਕਦੇ ਇੱਥੇ। ਕਦੀ ਹੋਇਆ ਇਦਾਂ ਕਿ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਤੋਂ ਰੋਕਿਆ ਜਾਵੇ, ਉਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰੋਕੇ? ਇਸ ਕਰਕੇ ਇਹ ਗੱਲਾਂ ਸਾਰੀਆਂ ਸਿੱਖ ਪੰਥ ਦੇ ਸਾਹਮਣੇ ਆ, ਤਾਂ ਸਾਨੂੰ ਫੈਸਲਾ ਲੈਣਾ ਪਿਆ ਕਿ ਅਸੀਂ ਜਿਹੜਾ ਇਜਲਾਸ ਆ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ, ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਇਹ ਸਾਰਾ ਇਜਲਾਸ ਕਰਨਾ ਆ। ਤਾਂ ਹੀ ਇਹ ਇਜਲਾਸ ਹੁਣ ਬੁਰਜ ਅਕਾਲੀ ਫੂਲਾ ਸਿੰਘ ਵਿਖੇ ਹੋ ਰਿਹਾ। ਸਿਰਫ ਤੇ ਸਿਰਫ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦਬਾਅ ਪਾ ਕੇ ਤੇ ਆਪਣੀ ਹਉਮੈ ਨੂੰ ਉਜਾਗਰ ਕਰਕੇ ਉਹਨਾਂ ਨੇ ਤੇਜਾ ਸਿੰਘ ਸਮੁੰਦਰੀ ਹਾਲ ਨਹੀਂ ਦਿੱਤਾ ਤੇ ਭਾਈ ਗੁਰਦਾਸ ਹਾਲ ਵਿੱਚ ਕਿਹਾ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਕਰ ਸਕਦੇ।
ਆਖਰੀ ਸਵਾਲ ਹੈ ਵਡਾਲਾ ਸਾਹਿਬ, ਕੀ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਲਗਾਤਾਰ ਸੁਖਬੀਰ ਸਿੰਘ ਬਾਦਲ ਹੋਣਾ ਦਾ ਧੜਾ ਵੀ ਤੁਹਾਨੂੰ ਟਰਾਈ ਕਰ ਰਿਹਾ ਹੋਊਗਾ ਕਿ ਇਜਲਾਸ ਨਾ ਸੱਦੋ ਜਾਂ ਇਸ ਨੂੰ ਮੁਲਤਵੀ ਕਰ ਦਿਓ ਜਾਂ ਇਸ ਨੂੰ ਹੋਣ ਹੀ ਨਾ ਦਿੱਤਾ ਜਾਵੇ, ਕਿਵੇਂ ਨਾ ਕਿਵੇਂ ਤਰੀਕੇ ਨਾਲ ਰੋਕਿਆ ਜਾ ਸਕੇ, ਕਿਉਂਕਿ ਲੋਕ ਇਹ ਵੀ ਗੱਲਾਂ ਕਰ ਰਹੇ ਨੇ ਕਿ ਇਹ ਵੀ ਤਾਂ ਹੁਣ ਦੋ ਚੁੱਲ੍ਹੇ ਬਣ ਗਏ, ਕਹਿੰਦੇ ਅਕਾਲ ਤਖਤ ਸਾਹਿਬ ਦੇ ਜਿਹੜੇ ਹੁਕਮਨਾਮਾ ਸੀ ਉਹਦੀ ਉਲੰਘਣਾ ਹੀ ਹੋਊਗੀ ਕਿਵੇਂ ਵੀ ਹੋਊਗੀ, ਕਿਉਂਕਿ ਇੱਕ ਅੱਜ ਸੁਧਾਰ ਲਹਿਰ ਬਣ ਗਿਆ ਔਰ ਉਸ ਤੋਂ ਪਹਿਲਾਂ ਜਿਹੜਾ ਅਕਾਲੀ ਦਲ ਬਾਦਲ ਹੈਗਾ, ਇਹ ਵੀ ਤਾਂ ਹੁਣ ਦੋ ਚੁੱਲ੍ਹੇ ਹੀ ਹੋ ਗਏ।
ਦੇਖੋ, ਪੰਥ ਵਿੱਚ ਏਕਤਾ ਹੋਣੀ ਚਾਹੀਦੀ ਹੈ, ਇਹ ਤਾਂ ਅਸੀਂ ਇਸ ਗੱਲ ਦੇ ਮਦਈ ਹਾਂ। ਪੰਥ ਸਾਰਾ ਇਕੱਠਾ ਹੋਣਾ ਚਾਹੀਦਾ, ਪਰ ਏਕਤਾ ਹੋਣੀ ਚਾਹੀਦੀ ਸਿਧਾਂਤਕ। ਜਿਹੜੇ ਲੋਕ ਅਕਾਲ ਤਖਤ ਸਾਹਿਬ ਨੂੰ ਮੰਨਦੇ ਨੇ, ਉਹਨਾਂ ਦੀ ਛਤਰਛਾਇਆ ਹੇਠ ਹਰ ਫੈਸਲਾ ਅਕਾਲ ਤਖਤ ਸਾਹਿਬ ਦਾ ਉੱਤੇ ਪਹਿਰਾ ਦਿੰਦੇ ਆ ਤੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ, ਉਹ ਸਾਰੇ ਇਕੱਠੇ ਹੋ ਸਕਦੇ ਆ। ਤੇ ਜਿਹੜੇ ਅਕਾਲ ਤਖਤ ਸਾਹਿਬ ਦੇ ਭਗੌੜੇ ਆ, ਉਹਨਾਂ ਨਾਲ ਏਕਤਾ ਕਿਵੇਂ ਹੋ ਸਕਦੀ ਆ? ਸੋ ਇਸ ਕਰਕੇ ਇਹ ਹੁਣ ਪੰਥ ਨੇ ਇਹਦਾ ਆਪਣੇ ਜਿਹੜਾ ਹੈਗਾ ਇਹ ਚ ਨਿਖਾਰ ਲੈ ਕੇ ਆਉਣਾ ਵੀ ਕਿਹੜੀ ਪੰਥਕ ਧਿਰ ਜਿਹੜੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ ਤੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਮੰਨਦੀ ਆ, ਕਿਹੜੀ ਪੰਥਕ ਧਿਰ ਆ ਜਿਹੜੇ ਆਪਣੇ ਆਪ ਨੂੰ ਪੰਥ ਦੇ ਆਗੂ ਅਖਵਾਉਂਦੇ ਨੇ ਲੇਕਿਨ ਅਕਾਲ ਤਖਤ ਸਾਹਿਬ ਦੀ ਗੱਲ ਮੰਨਣ ਤੋਂ ਉਹ ਇਨਕਾਰ ਕਰਦੇ ਆ, ਅਕਾਲ ਤਖਤ ਸਾਹਿਬ ਨਾਲ ਮੱਥਾ ਲਾਉਂਦੇ ਆ।
ਬਾਦਲ ਸਾਹਿਬ ਦੇ ਧੜੇ ਚੋਂ ਕਿਹੜੇ ਕਿਹੜੇ ਫੋਨ ਆਏ ਤੁਹਾਨੂੰ?
ਚਲੋ ਫੋਨ ਤਾਂ ਜੀ ਕਈਆਂ ਦੇ ਆਏ ਹੋਣਗੇ, ਇਹ ਤਾਂ ਗੱਲ ਚੱਲਦੀ ਰਹਿੰਦੀ ਆ।
ਕੀ ਕਿਹਾ ਫੋਨਾਂ ਤੇ?
ਮਤਲਬ ਅਸੀਂ ਕਹਿੰਦੇ ਵੀ ਜੇ ਤੁਸੀਂ ਏਕਤਾ ਕਰਨੀ ਚਾਹੁੰਦੇ ਹੋ, ਪਹਿਲਾਂ ਤਾਂ ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦੇਣਾ ਪਊਗਾ, ਸੁਖਬੀਰ ਸਿੰਘ ਬਾਦਲ ਨੂੰ ਤਿਆਗ ਦਿਖਾਉਣਾ ਪਊਗਾ। ਐਡੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ ਆਪਣੇ ਯੋਧਿਆਂ ਨੇ, ਸ਼ਹੀਦੀਆਂ ਦਿੱਤੀਆਂ, ਤੇ ਸੁਖਬੀਰ ਸਿੰਘ ਬਾਦਲ ਇੱਕ ਕੁਰਸੀ ਦਾ ਤਿਆਗ ਨਹੀਂ ਕਰ ਸਕਦਾ।
ਕਰੋਨਾ ਕੀ ਜਵਾਬ ਸੀ?
ਨਹੀਂ, ਤੇ ਜਵਾਬ ਤਾਂ ਆਪਾਂ ਨੂੰ ਪਤਾ ਹੀ ਆ। ਉਹ ਤਾਂ ਜੇ ਉਹ ਆਪਣੇ ਉਹਨਾਂ ਨੂੰ ਪੰਥ ਦਾ ਫਿਕਰ ਹੁੰਦਾ ਜਾਂ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਉਹ ਆਪਣੇ ਪੁਨਰ ਸੁਰਜੀਤ ਕਰਨਾ ਚਾਹੁੰਦੇ, ਤਕੜਾ ਕਰਨਾ ਚਾਹੁੰਦੇ, ਤੇ 2 ਤਰੀਕ ਨੂੰ ਹੀ ਅਸਤੀਫਾ ਦੇ ਕੇ ਤੇ ਨਿਮਰਤਾ ਨਾਲ, ਹਲੀਮੀ ਦੇ ਨਾਲ ਉਹ ਹੁਕਮਨਾਮਿਆਂ ਦੀ ਪਾਲਣਾ ਕਰਦੇ, ਫਿਰ ਤਾਂ ਉਹਨਾਂ ਨੂੰ ਕਹਿ ਸਕਦੇ ਸੀ ਕਿ ਉਹਨਾਂ 'ਚ ਪੰਥ ਦਾ ਦਰਦ ਹੈਗਾ ਆ ਜਾਂ ਉਹਨਾਂ ਵਿੱਚ ਪੰਥਕ ਸੋਚ ਹੈਗੀ ਆ। ਪਰ ਉਹਨਾਂ ਨੇ ਕੁਝ ਨਹੀਂ ਕੀਤਾ ਤੇ ਬਾਕੀ ਸਾਰਾ ਪੰਥ ਦੇ ਸਾਹਮਣੇ ਆ ਜੋ ਉਹਨਾਂ ਨੇ ਸ਼ਰੇਆਮ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਕੇ ਸਿੰਘ ਸਾਹਿਬਾਨ ਦੀ ਕਿਰਦਾਰਕੁਸ਼ੀ ਕੀਤੀ। ਇਸ ਕਰਕੇ ਸਾਨੂੰ ਇਹ ਸਾਰਾ ਉਪਰਾਲਾ ਕਰਨਾ ਪਿਆ।
ਬਹੁਤ ਬਹੁਤ ਧੰਨਵਾਦ।
ਮਿਹਰਬਾਨੀ।
ਸਭ ਤੋਂ ਪਹਿਲਾਂ ਤਾਂ ਪ੍ਰਧਾਨ ਨੂੰ ਲੈ ਕੇ ਲਗਾਤਾਰ ਚਰਚਾ ਚੱਲ ਰਹੀ ਸੀ ਪਿਛਲੇ ਦਿਨਾਂ ਦੇ ਵਿੱਚ। ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦਾ ਨਾਮ ਆ ਰਿਹਾ ਸੀ ਔਰ ਉਸ ਤੋਂ ਬਾਅਦ ਜਿਹੜਾ ਹੈਗਾ ਗਿਆਨੀ ਹਰਪ੍ਰੀਤ ਸਿੰਘ ਇੱਕ ਟਵੀਟ ਕਰ ਦਿੰਦੇ ਨੇ ਬੀਬੀ ਸਤਵੰਤ ਕੌਰ ਹੋਣਾਂ ਦੇ ਹੱਕ ਦੇ ਵਿੱਚ, ਔਰ ਉਸ ਤੋਂ ਬਾਅਦ ਹੋਰ ਨਵੀਂ ਚਰਚਾ ਛਿੜਦੀ ਹੈ, ਪਰ ਫਾਈਨਲੀ ਕਿਹਾ ਜਾ ਰਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਹੀ ਹੁਣ ਪ੍ਰਧਾਨ ਹੋਣਗੇ।
ਦੇਖੋ, ਇਹ ਤੁਸੀਂ ਕਹਿ ਸਕਦੇ ਹੋ, ਕਿਸੇ ਹੋਰ ਦੇ ਮੂੰਹੋਂ ਕਿਹਾ ਜਾ ਸਕਦਾ, ਪਰ ਇਹ ਜਿਹੜੇ ਡੈਲੀਗੇਟ ਸਾਹਿਬਾਨ ਸੱਦੇ ਆ, ਫੈਸਲਾ ਉਹਨਾਂ ਨੇ ਕਰਨਾ ਹੈ। ਇਸ ਕਰਕੇ ਮੇਰੀ ਇਹ ਬੇਨਤੀ ਹੈ ਕਿ ਕੁਝ ਹੁਣ ਤਾਂ ਘੰਟੇ ਦਾ ਹੀ ਸਮਾਂ ਰਹਿ ਗਿਆ, ਪਰਮਾਤਮਾ ਮਿਹਰ ਕਰੇ ਕਿ ਡੈਲੀਗੇਟ ਸਾਹਿਬਾਨ ਕੋਈ ਬਹੁਤ ਵਧੀਆ ਫੈਸਲਾ ਕਰਨਗੇ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਾ ਜਿਹੜਾ ਸੀਗਾ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਦਾ, ਇਹ ਬਹੁਤ ਮਿਹਨਤ ਵਾਲਾ ਕੰਮ ਪੰਜ ਮੈਂਬਰੀ ਭਰਤੀ ਕਮੇਟੀ ਨੇ ਕੀਤਾ। ਲੱਖਾਂ ਵਰਕਰਾਂ ਨੇ ਸਾਡਿਆਂ ਨੇ ਜਿਹੜਾ ਸੀਗਾ ਇਹਦੇ 'ਚ ਹਿੱਸਾ ਪਾਇਆ। ਉਮੀਦ ਕਰਦੇ ਹਾਂ ਰੱਬ ਮਿਹਰ ਕਰੇ ਕਿ ਬਹੁਤ ਚੰਗਾ ਪ੍ਰਧਾਨ, ਜਿਹੜਾ ਪੰਜਾਬ ਦੀ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨ ਵਾਲਾ, ਪੰਥ ਦੇ ਤੇ ਪੰਜਾਬ ਦੇ ਮੁੱਦਿਆਂ ਤੇ ਪਹਿਰਾ ਦੇਣ ਵਾਲਾ ਪ੍ਰਧਾਨ ਜਿਹੜਾ ਕੋਈ ਬਣੇਗਾ।
ਤੁਹਾਡੀ ਨਿੱਜੀ ਰਾਏ ਕੀ ਹੋਏਗੀ ਪ੍ਰਧਾਨ ਨੂੰ ਲੈ ਕੇ, ਕਿਸ ਨੂੰ ਹੋਣਾ ਚਾਹੀਦਾ ਪ੍ਰਧਾਨ?
ਮੇਰੀ ਨਿੱਜੀ ਰਾਏ ਕੋਈ ਨਹੀਂ ਜੀ, ਜਿਹੜਾ ਸਾਰੇ ਡੈਲੀਗੇਟ ਜਿਹੜੇ ਜਿਹੜੇ ਚੁਣਨਗੇ ਉਹ ਹੀ ਮੇਰੀ ਨਿੱਜੀ ਰਾਏ ਹੈ।
ਤੁਸੀਂ ਵੀ ਵਿੱਚ ਹੀ ਹੋ ਸਾਰਿਆਂ ਦੇ, ਤੁਸੀਂ ਦੱਸ ਦਿਓ।
ਮੈਂ ਫਿਰ ਜਿੱਥੇ ਇੱਕ ਵੋਟ ਮੇਰਾ, ਮੈਂ ਤਾਂ ਇੱਕ ਦਾ ਹੀ ਅਧਿਕਾਰ ਹੈ ਨਾ ਜੀ, 528 ਦਾ ਨਹੀਂ ਨਾ ਮੈਂ ਦੇ ਸਕਦਾ ਵੀ ਕੀ ਵਰਸ਼ਨ ਹੋ ਸਕਦਾ। ਇਸ ਕਰਕੇ ਬੇਨਤੀ ਹੈ ਡੈਲੀਗੇਟ ਸਾਹਿਬਾਨ ਨੂੰ ਕਿ ਉਹ ਆਪਦੀ ਮਰਜ਼ੀ ਨਾਲ ਜੋ ਫੈਸਲਾ ਕਰਨਗੇ, ਅਸੀਂ ਸਾਰਿਆਂ ਦੇ ਨਾਲ ਹੀ ਹਾਂ।
ਬਰਾੜ ਸਾਹਿਬ, ਸਮਾਗਮ ਨੂੰ ਲੈ ਕੇ ਲਗਾਤਾਰ ਚਰਚਾ ਚੱਲੀ ਕਿ ਪਹਿਲਾਂ ਤੇਜਾ ਸਿੰਘ ਸਮੁੰਦਰੀ ਹਾਲ ਦੀ ਤੁਸੀਂ ਕਿਹਾ ਸੀ ਕਿ ਸਾਨੂੰ ਇਜਲਾਸ ਕਰਨ ਦੇ ਲਈ ਦਿੱਤਾ ਜਾਵੇ, ਪਰ ਬਾਅਦ ਦੇ ਵਿੱਚ ਉਹ ਨਹੀਂ ਮਿਲਿਆ ਔਰ ਉਸ ਤੋਂ ਬਾਅਦ ਭਾਈ ਗੁਰਦਾਸ ਹਾਲ ਨੂੰ ਲੈ ਕੇ ਚਰਚਾ ਚੱਲੀ ਤੇ ਹੁਣ ਅਕਾਲੀ ਬਾਬਾ ਫੂਲਾ ਸਿੰਘ ਹੋਣਾ ਦੇ ਹਾਲ ਦੇ ਵਿੱਚ ਇੱਥੇ ਤੁਸੀਂ ਸਮਾਗਮ ਕਰ ਰਹੇ ਹੋ। ਇਸ ਦੇ ਪਿੱਛੇ ਤੁਸੀਂ ਕੀ ਦੇਖਦੇ ਹੋ ਕਿ ਐਸਜੀਪੀਸੀ ਕਮੇਟੀ ਦੇ ਨਾਲ ਤੁਹਾਡਾ ਤਾਲਮੇਲ ਕਿਵੇਂ ਦਾ ਰਿਹਾ, ਕਿਵੇਂ ਤੇਜਾ ਸਿੰਘ ਸਮੁੰਦਰੀ ਹਾਲ ਨਹੀਂ ਮਿਲਿਆ ਤੁਹਾਨੂੰ?
ਅਸਲ ਐਸਜੀਪੀਸੀ ਜਾਂ ਐਸਜੀਪੀਸੀ ਦਾ ਕੋਈ ਉਹ ਤਾਂ ਕੋਈ ਮੇਰੇ ਖਿਆਲ ਹੈ ਕਿ ਰੋਲ ਹੀ ਨਹੀਂ ਗਾ, ਤੇ ਇੱਕ ਬਾਦਲ ਪਰਿਵਾਰ ਦਾ ਰੋਲ ਹੈ। ਉਹਨਾਂ ਨੇ ਆਪਣੇ ਆਪ ਨੂੰ ਇੰਨਾ ਛੋਟਾ ਕਰ ਲਿਆ, ਇੰਨੀ ਦਾਇਰਾ ਛੋਟਾ ਕਰ ਲਿਆ ਕਿ ਦੂਜੇ ਨੂੰ ਕਿਸੇ ਨੂੰ ਥਾਂ ਦੇਣਾ ਨਹੀਂ ਚਾਹੁੰਦੇ। ਇਸੇ ਕਰਕੇ ਹੀ ਹਾਈ ਕੋਰਟ ਦੇ ਵਿੱਚੋਂ ਸਟੇ ਲਈ ਬੈਠੇ ਆ। ਸੁਖਬੀਰ ਸਿੰਘ ਬਾਦਲ ਦਾ ਐਸਜੀਪੀਸੀ ਮੈਂਬਰ ਹੈ, ਹਰਿਆਣੇ 'ਚ ਵੀ ਉਹਨੇ ਲੀਡ ਕੀਤਾ, ਹਰਿਆਣੇ 'ਚ ਵੀ ਮੈਂਬਰ ਹੈ, ਉਸੇ ਨੂੰ ਹਾਈ ਕੋਰਟ ਭੇਜ ਕੇ ਤੇ ਸਟੇ ਲਈ ਬੈਠੇ ਆ। ਮੇਰੀ ਤਾਂ ਉਹਨਾਂ ਨੂੰ ਚੈਲੰਜ ਵੀ ਹੈ ਕਿ ਚੈਲੰਜ ਕਬੂਲ ਕਰੋ, ਆਪਾਂ ਪੰਥ ਦੀ ਕਚਹਿਰੀ 'ਚ ਚੱਲੀਏ। ਪੰਥ ਜਿਹਨੂੰ ਚੁਣ ਲੂਗਾ ਉਹ ਦੂਜੇ ਸਾਰੇ ਉਹਦੇ ਮਗਰ ਹੋ ਜਾਣ, ਫਿਰ ਉਸ ਤੋਂ ਬਾਅਦ ਤਾਂ ਕੋਈ ਗੱਲ ਰਹਿ ਨਹੀਂ ਜਾਣੀ ਜਦੋਂ ਐਸਜੀਪੀਸੀ ਦੀਆਂ ਚੋਣਾਂ। ਇਸ ਕਰਕੇ ਇਹ ਤੰਗ ਦਿਲੀ ਜਿਹੜੀ ਹੈਗੀ ਹੈ, ਇਹ ਸੁਖਬੀਰ ਸਿੰਘ ਬਾਦਲ ਨੂੰ ਬੌਣਾ ਕਰ ਰਹੀ ਹੈ, ਤੰਗ ਦਿਲੀ ਨਹੀਂ ਦਿਖਾਉਣੀ ਚਾਹੀਦੀ।
ਬਰਾੜ ਸਾਹਿਬ, 2 ਦਸੰਬਰ ਨੂੰ ਲੈ ਕੇ ਜਦੋਂ ਅਕਾਲ ਤਖਤ ਸਾਹਿਬ ਤੇ ਹੁਕਮਨਾਮੇ ਆਏ, ਉਸ ਤੋਂ ਬਾਅਦ ਸਾਰਾ ਇਹ ਕੰਮ ਹੋਇਆ ਔਰ ਕਿਉਂਕਿ 7 ਮੈਂਬਰੀ ਕਮੇਟੀ ਬਣਾਈ ਗਈ, ਫਿਰ 5 ਮੈਂਬਰੀ ਰਹਿ ਜਾਂਦੀ ਹੈ ਔਰ ਉਸ ਦੇ ਵਿੱਚ ਇੱਕ ਗੱਲ ਸੀ ਕਿ ਨੈਤਿਕ ਅਧਿਕਾਰ ਮੌਜੂਦਾ ਜਿਹਦੀ ਉਸ ਸਮੇਂ ਦੀ ਲੀਡਰਸ਼ਿਪ ਪੇਸ਼ ਹੋਈ ਸੀ ਅਕਾਲ ਤਖਤ ਸਾਹਿਬ ਦੇ ਮੂਹਰੇ ਕਿ ਉਹ ਨੈਤਿਕ ਅਧਿਕਾਰ ਖੋ ਬੈਠੀ ਹੈ ਕਿ ਨਵਾਂ ਅਕਾਲੀ ਦਲ ਸੁਰਜੀਤ ਨਹੀਂ ਕਰ ਸਕਦੀ ਉਹ ਔਰ ਨਵੇਂ ਲੀਡਰ ਆਉਣ, ਬੋਗਸ ਭਰਤੀ ਨਾ ਹੋਵੇ, ਇੱਥੋਂ ਤੱਕ ਗੱਲਾਂ ਕਹੀ ਗਈਆਂ। ਪਰ ਹੁਣ ਨਵੀਂ ਭਰਤੀ ਤਾਂ ਹੋ ਰਹੀ ਹੈ, ਪਰ ਦੂਜੇ ਪਾਸੇ ਇੱਕ ਗੱਲ ਇਹ ਵੀ ਹੈ ਕਿ ਉਸ ਦੇ ਹੁਕਮਨਾਮੇ ਵਿੱਚ ਇੱਕ ਗੱਲ ਸੀ ਕਿ ਜਿਹੜੇ ਚੁੱਲ੍ਹੇ ਨੇ ਸਾਰੇ ਆਪੋ ਆਪਣੇ ਸਮੇਟ ਕੇ ਇੱਕ ਚੁੱਲ੍ਹੇ ਹੇਠਾਂ ਆ ਜਾਓ।
ਦੇਖੋ, ਚੁੱਲ੍ਹੇ ਸਮੇਟਣ ਦੀ ਗੱਲ ਇਹ ਸੀ ਤੇ ਚੁੱਲ੍ਹਾ ਪਹਿਲਾਂ ਬਾਲਿਆ ਕਿਹਨੇ? ਬਾਲਿਆ ਉਹਨਾਂ ਨੇ ਜਿਨ੍ਹਾਂ ਨੇ ਕਾਹਲੀ ਨਾਲ ਹੀ ਆਪਦੀ ਕਮੇਟੀਆਂ ਬਣਾ ਕੇ, ਆਪਦੇ ਅਬਜ਼ਰਵਰ ਲਾ ਕੇ, ਭਰਤੀ ਕਰਕੇ ਪ੍ਰਧਾਨ ਬਣ ਗਏ। ਚੁੱਲ੍ਹਾ ਤਾਂ ਉਹਨਾਂ ਨੇ ਵੱਖਰਾ ਬਾਲ ਹੀ ਲਿਆ। ਇਸ ਗੱਲ ਦੇ ਵਿੱਚ ਤਾਂ ਕੋਈ ਦੋ ਰਾਏ ਹੈ ਨਹੀਂ। ਇਹਨੂੰ ਸਿੱਖ ਪੰਥ ਵੀ ਦੇਖ ਰਿਹਾ, ਸਿੱਖ ਬੁੱਧੀਜੀਵੀ ਦੇਖ ਰਿਹਾ ਤੇ ਗੁਰੂ ਮਹਾਰਾਜ ਵੀ ਦੇਖ ਰਿਹਾ ਕਿ ਕਿਹੜਾ ਹੁਕਮਨਾਮੇ ਤੇ ਪਹਿਰਾ ਦੇ ਰਿਹਾ ਤੇ ਕਿਹੜਾ ਹੁਕਮਨਾਮੇ ਤੋਂ ਬਾਗੀ ਹੋ ਰਿਹਾ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਖੁਦ ਬ ਖੁਦ ਪੰਥ ਫੈਸਲਾ ਕਰ ਦੇਗਾ ਇਹਦਾ।
ਅੱਛਾ, ਹੁਣ ਚੋਣ ਕਮਿਸ਼ਨ ਦੇ ਕੋਲ ਵੀ ਜਿਹੜਾ ਤੁਹਾਡੇ ਗਏ ਨੇ ਅਧਿਕਾਰੀ, ਕਿਉਂਕਿ ਉੱਥੇ ਵੀ ਗੱਲ ਚੱਲ ਰਹੀ ਹੈ ਚੋਣ ਨਿਸ਼ਾਨ ਨੂੰ ਲੈ ਕੇ, ਕੱਲ੍ਹ ਨੂੰ ਚੋਣ ਨਿਸ਼ਾਨ ਨੂੰ ਲੈ ਕੇ ਵੀ ਅੜਚਨ ਆਊਗੀ, ਉੱਥੇ ਵੀ ਜਿਹੜਾ ਪੰਗਾ ਛਿੜੂਗਾ, ਫਿਰ ਤਾਂ ਉਹੀ ਗੱਲ ਹੋਊਗੀ। ਲੋਕ ਕਹਿੰਦੇ ਕਿ ਜਿਵੇਂ ਸ਼ਿਵ ਸੈਨਾ ਦੇ ਵਿੱਚ 2022 ਦੇ ਵਿੱਚ ਆ ਕੇ ਪਾੜ ਪਿਆ, ਉਸੇ ਤਰ੍ਹਾਂ ਕਹਿੰਦੇ ਹੁਣ ਸਿਚੁਏਸ਼ਨ ਪੰਜਾਬ 'ਚ ਬਣ ਗਈ ਹੈ।
ਤੇ ਫਿਰ ਹੁਕਮਨਾਮਾ ਮੰਨ ਕੇ ਉਹਨੂੰ ਪ੍ਰਧਾਨਗੀ ਛੱਡ ਦੇਣੀ ਚਾਹੀਦੀ ਸੀ ਨਾ, ਪ੍ਰਧਾਨਗੀ ਨਾਲ ਮੋਹ ਨਹੀਂ ਕਰਨਾ ਚਾਹੀਦਾ ਸੀ। ਇੱਕ ਸਾਰੇ ਪੰਜਾਬ ਚੋਂ ਇੱਕ ਇੱਕ ਬੰਦਾ ਤਾਂ ਨਹੀਂ ਨਾ ਕਾਬਲ, ਹੋਰ ਵੀ ਕੋਈ ਕਾਬਲ ਹੋ ਸਕਦਾ। ਜੇ ਇਕੱਠੇ ਹੋਣ ਵਾਲੀ ਗੱਲ ਹੁੰਦੀ ਤਾਂ ਗੱਲ ਕੱਲੀ ਪ੍ਰਧਾਨ ਦੇ ਅਹੁਦੇ ਤੇ ਤੇ ਪ੍ਰਧਾਨ ਤੇ ਅੜੀ ਹੋਈ ਆ। ਉਹ ਬਜਿੱਦ ਨੇ ਪ੍ਰਧਾਨਗੀ ਛੱਡ ਨਹੀਂ ਰਹੇ ਤੇ ਇਸ ਕਰਕੇ ਸਿਧਾਂਤ ਵੀ ਤੋੜੀ ਜਾਂਦੇ ਆ। ਤੇ ਫਿਰ ਇਹ ਤਾਂ ਵਕਤ ਤੈਅ ਕਰੂਗਾ ਕਿ ਕੀ ਹੋਊਗਾ, ਅੱਜ ਹਲੇ ਕੁਝ ਨਹੀਂ ਕਹਿ ਸਕਦੇ।
ਅੱਛਾ, ਇਸ ਇਜਲਾਸ ਤੋਂ ਪਹਿਲਾਂ ਕੋਈ ਬਾਦਲ ਧੜੇ ਦੇ ਵੱਲੋਂ ਕੋਸ਼ਿਸ਼ ਕੀਤੀ ਕਿ ਸੰਪਰਕਾਂ ਦੀ ਵੱਖ-ਵੱਖ ਲੀਡਰਾਂ ਨਾਲ?
ਨਹੀਂ ਨਹੀਂ ਨਹੀਂ, ਉਹ ਪੈਸੇ ਦਾ ਗੁਮਾਨ ਇੰਨਾ ਹੈ ਔਰ ਮਨ 'ਚ ਹੰਕਾਰ ਇੰਨਾ ਹੈ, ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਨਹੀਂ ਮੰਨਦੇ, ਉਹ ਸਾਡੇ ਵਰਗਿਆਂ ਨੂੰ ਕੀ ਗੋਲਦੇ ਆ? ਉਹ ਸਾਡੇ ਵਰਗੇ ਤਾਂ ਉਹਨਾਂ ਦੇ 1000 1500 ਨੌਕਰ ਹੋਊਗਾ, ਉਹ ਇਹ ਸਮਝਦੇ ਆ ਵੀ ਇਹ ਕਿਵੇਂ ਗੱਲ ਕਰ ਸਕਦੇ ਆ। ਇਸ ਕਰਕੇ ਇਹ ਤਾਂ ਗੁਰੂ ਸਾਹਿਬ ਹੀ ਕੁਛ ਨਾ ਕੁਛ ਕੌਤਕ ਵਰਤਾਉਣਗੇ ਤਾਂ ਗੱਲ ਬਣਨੀ ਹੈ। ਨਾ ਉਹਨਾਂ ਦਾ ਮਨ ਨੀਵਾਂ ਹੋਇਆ, ਨਾ ਉਹਨਾਂ ਦੀ ਮੱਤ ਜਿਹੜੀ ਹੈ ਉਹ ਉੱਚੀ ਹੋਈ ਹੈ, ਕਿਉਂਕਿ ਉਹ ਮਾਰੀ ਪਈ ਹੈ।
ਬਰਾੜ ਸਾਹਿਬ, ਆਖਰੀ ਸਵਾਲ ਹੈ, ਜਦੋਂ ਪਿਛਲੇ ਦਿਨਾਂ ਦੇ ਵਿੱਚ ਹਰਜੋਤ ਬੈਂਸ ਤਲਬ ਹੁੰਦੇ ਨੇ, ਇੱਥੇ ਆਉਂਦੇ ਨੇ ਉਹ ਅਕਾਲ ਤਖਤ ਸਾਹਿਬ ਕੋਲ, ਔਰ ਉਸ ਸਮੇਂ ਜਥੇਦਾਰ ਗੜਗੱਜ ਹੋਣਾ ਦੇ ਵੱਲੋਂ ਇੱਕ ਜਿਹੜਾ ਹੁਕਮਨਾਮੇ ਦੇ ਵਿੱਚ ਲਿਖੀ ਗਈ ਗੱਲ, ਉਹਨਾਂ ਨੇ ਕਿਹਾ ਕਿ ਆਪੋ ਆਪਣਾ ਤੁਸੀਂ ਜਿਹੜਾ ਚੁੱਲ੍ਹਾ ਬਾਲ ਸਕਦੇ ਹੋ। ਉਹਨਾਂ ਇੱਥੋਂ ਤੱਕ ਗੱਲ ਕਹਿਤੀ, ਕਿਉਂਕਿ ਫਿਰ ਲੋਕ ਕਹਿੰਦੇ ਕਿ 2 ਦਸੰਬਰ ਵਾਲਾ ਜਿਹੜਾ ਹੁਕਮਨਾਮਾ ਸੀ ਇਹ ਤਾਂ ਉਸ ਦੇ ਵਿਰੋਧ ਦੇ ਵਿੱਚ ਆ ਗਈ ਗੱਲ।
ਮੈਂ ਉਹਦੇ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉਹਤੇ ਵਿਚਾਰ ਚਰਚਾ ਕਰਾਂਗੇ। ਪਰ ਮੈਂ ਇੱਕ ਬੇਨਤੀ ਕਰਾਂ, ਪੰਜ ਸਿੰਘ ਸਾਹਿਬਾਨਾਂ ਦਾ ਹੁਕਮਨਾਮਾ ਸਟੈਂਡ ਕਰਦਾ ਔਰ ਪੰਥ ਉਹਦੇ ਤੇ ਪਹਿਰਾ ਦੇਊਗਾ।
ਅੱਛਾ, ਇੱਕ ਕੋਈ ਪੰਥਕ ਤਾਲਮੇਲ ਕਮੇਟੀ ਵੀ ਬਣਨ ਜਾ ਰਹੀ ਹੈ?
ਮੈਨੂੰ ਨਹੀਂ ਪਤਾ, ਮੈਨੂੰ ਗਿਆਨ ਨਹੀਂ ਇਹਦੇ ਬਾਰੇ ਜੀ, ਜੋ ਡੈਲੀਗੇਟ ਫੈਸਲਾ ਕਰਨਗੇ ਉਹ ਪਤਾ ਲੱਗੇਗਾ।
ਸਭ ਤੋਂ ਪਹਿਲਾਂ ਪੀਰ ਮੁਹੰਮਦ ਜੀ, ਇਹ ਦੱਸੋ ਕਿ ਅੱਜ ਅਕਾਲੀ ਦਲ ਸੁਧਾਰ ਲਹਿਰ ਦਾ ਪ੍ਰਧਾਨ ਕੌਣ ਹੋਏਗਾ, ਕਿਉਂਕਿ ਲਗਾਤਾਰ ਚਰਚਾ ਚੱਲ ਰਹੀ ਸੀ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੇ ਨਾਂ ਦੇ ਉੱਪਰ, ਕੱਲ ਸੁਰਜੀਤ ਸਿੰਘ ਰੱਖੜਾ ਉਹਨਾਂ ਨੇ ਵੀ ਮੋਹਰ ਲਾਤੀ ਹੈ, ਕਿਹਾ ਜਾ ਰਿਹਾ ਕਿ ਇੱਕ ਰਵਾਇਤੀ ਐਲਾਨ ਹੋਣਾ ਬਾਕੀ ਹੈ।
ਪਹਿਲੀ ਗੱਲ ਤਾਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨਾਂ ਦੀ ਕੋਈ ਜਥੇਬੰਦੀ ਨਹੀਂ। ਸੁਧਾਰ ਲਹਿਰ ਇੱਕ ਸ਼ੁਰੂ ਕੀਤੀ ਗਈ ਸੀ, ਜਿਹੜੀ ਕਿ 2 ਦਸੰਬਰ ਨੂੰ ਭੰਗ ਕਰ ਦਿੱਤੀ ਗਈ ਔਰ ਪੰਜ ਸਿੰਘ ਸਾਹਿਬਾਨ ਨੇ 7 ਮੈਂਬਰੀ ਕਮੇਟੀ, ਭਰਤੀ ਕਮੇਟੀ ਬਣਾਈ ਸੀ। ਉਹਦੇ 2 ਮੈਂਬਰ ਜਿਹੜੇ ਆ, ਤੁਹਾਨੂੰ ਪਤਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕਹਿਣ ਤੇ ਅਸਤੀਫਾ ਦੇ ਕੇ ਬਾਹਰ ਚਲੇ ਗਏ। ਜਿਹੜੀ 5 ਮੈਂਬਰੀ ਭਰਤੀ ਕਮੇਟੀ ਹੈ, ਉਹਨੇ ਪੰਜਾਬ ਦੇ ਕੋਨੇ-ਕੋਨੇ ਵਿੱਚ ਜਾ ਕੇ ਤੇ ਆਨਲਾਈਨ ਪੂਰੇ ਦੁਨੀਆ ਦੇ ਵਿੱਚੋਂ ਭਰਤੀ ਜਿਹੜੀ ਕੀਤੀ, ਉਹ ਭਰਤੀ ਦਾ ਡੈਲੀਗੇਟ ਇਜਲਾਸ ਅੱਜ ਅਕਾਲੀ ਫੂਲਾ ਸਿੰਘ ਬੁਰਜ ਵਿਖੇ ਹੋ ਰਿਹਾ। 105 ਸਾਲ ਹੋ ਗਏ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਬਣਿਆ। 14 ਦਸੰਬਰ 1920 ਨੂੰ ਸ਼੍ਰੋਮਣੀ ਅਕਾਲੀ ਦਲ ਹੋਂਦ ਵਿੱਚ ਆਇਆ ਸੀ, ਜਦੋਂ ਸੁਰਮੁਖ ਸਿੰਘ ਝੁਬਾਲ ਨੂੰ, ਜਥੇਦਾਰ ਸੁਰਮੁਖ ਸਿੰਘ ਝੁਬਾਲ ਨੂੰ ਇਸ ਦਾ ਪਹਿਲਾ ਪ੍ਰਧਾਨ ਬਣਾਇਆ ਗਿਆ ਸੀ, ਤਾਂ ਉਸ ਵੇਲੇ ਜਿਹੜਾ ਸੰਵਿਧਾਨ ਬਣਾਇਆ ਗਿਆ ਸੀ, ਉਸ ਸੰਵਿਧਾਨ ਤਹਿਤ ਜਿਹੜਾ ਮੈਂ ਮਰਾਂ ਪੰਥ, ਜਿਹੜਾ ਪੰਥ ਜੀਵੇ ਜਿਹੜੀ ਦੀ ਭਾਵਨਾ ਸੀ, ਉਹ ਲੈ ਕੇ ਜਿਹੜਾ ਅੱਗੇ ਵਧਿਆ ਜਾਣਾ ਚਾਹੀਦਾ ਸੀ। ਉਹਦੇ ਵਿੱਚ ਖੜੋਤ ਆਈ 2015 ਨੂੰ, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਹਰ ਸਿੱਖ ਚੱਲਦਾ, ਲੇਕਿਨ ਗੁਰੂ ਗ੍ਰੰਥ ਸਾਹਿਬ ਜੀ ਸਰੂਪ ਚੋਰੀ ਹੋਏ, ਬੇਅਦਬੀ ਦੀਆਂ ਘਟਨਾਵਾਂ ਹੋਈਆਂ, ਬਰਗਾੜੀ ਬਹਿਬਲ ਕਾਂਡ ਹੋਇਆ, ਬਹੁਤ ਕੁਝ ਸਾਡੀ ਸਿੱਖ ਲੀਡਰਸ਼ਿਪ ਕੋਲੋਂ ਮਾੜਾ ਹੋਇਆ, ਜਿਸ ਕਰਕੇ ਪੰਜ ਸਿੰਘ ਸਾਹਿਬਾਨ ਨੇ 2 ਦਸੰਬਰ ਨੂੰ ਸਾਰਿਆਂ ਨੂੰ ਕਤਾਰ 'ਚ ਖੜੇ ਕਰ ਲਿਆ ਔਰ ਖੜੇ ਕਰਕੇ ਕਿਹਾ, ਚਾਹੇ ਤੁਸੀਂ ਦਾਗੀ ਹੋ, ਚਾਹੇ ਬਾਗੀ ਹੋ, ਚਾਹੇ ਕੁਝ ਹੋ, ਤੁਸੀਂ ਆਹ ਗੁਨਾਹ ਕੀਤਾ। ਇਹਨਾਂ ਨੇ ਕਿਹਾ ਅਸੀਂ ਕੀਤਾ। ਇਹਨਾਂ ਨੇ ਪ੍ਰਵਾਨ ਕਰ ਲਿਆ, ਉਹਨਾਂ ਨੇ ਸਜ਼ਾ ਲਾਤੀ। ਸਜ਼ਾ ਲਾਉਣ ਤੋਂ ਬਾਅਦ ਜਿਹੜੀ ਤਾਂ ਚੀਜ਼ ਇਹਨਾਂ ਨੂੰ ਪ੍ਰਵਾਨ ਸੀ, ਉਹ ਇਹਨਾਂ ਨੇ ਪ੍ਰਵਾਨ ਕਰ ਲਈ। ਜਿੱਥੇ ਇਹਨਾਂ ਨੂੰ ਲੱਗਾ ਕਿ ਸਾਡਾ ਹਉਮੈ ਹੰਕਾਰ ਜਾਂ ਸਾਡੀ ਕੁਰਸੀ ਜਾਂਦੀ ਏ, ਉੱਥੇ ਅੜ ਗਏ। ਉੱਥੇ ਇਹਨਾਂ ਨੇ ਇਹ ਕਹਿਣਾ ਸ਼ੁਰੂ ਕਰਤਾ ਕਿ ਇਹ ਜਿਹੜਾ ਸੰਵਿਧਾਨ ਹੈ, ਇਹਦੇ ਤਹਿਤ ਜੇ ਅਸੀਂ ਇਹਦੇ ਤੋਂ ਬਾਹਰ ਹੋ ਕੇ ਅਕਾਲ ਤਖਤ ਸਾਹਿਬ ਦੀ ਗੱਲ ਮੰਨਦੇ ਹਾਂ ਤਾਂ ਸਾਨੂੰ ਬਹੁਤ ਸਾਰੀ ਅੜਚਨ ਆ ਸਕਦੀ ਹੈ। ਇਲੈਕਸ਼ਨ ਆਫ ਇੰਡੀਆ ਜਿਹੜਾ ਹੈਗਾ ਉਹ ਸਾਡੀ ਮਾਨਤਾ ਰੱਦ ਕਰ ਸਕਦਾ। ਸੋ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸੰਵਿਧਾਨ ਹੈ ਉਹਨੂੰ ਵੀ ਅਸੀਂ ਮੰਨ ਰਹੇ ਹਾਂ। ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਜੋ 5 ਮੈਂਬਰੀ ਭਰਤੀ ਕਮੇਟੀ ਨੇ ਜਿਹੜੇ ਡੈਲੀਗੇਟ ਚੁਣੇ ਆ, ਉਹ ਡੈਲੀਗੇਟ ਤੁਸੀਂ ਦੇਖਿਆ ਕਿ ਕਿੰਨੇ ਵਧੀਆ ਤਰੀਕੇ ਦੇ ਨਾਲ ਲੋਕਤਾਂਤਰਿਕ ਢੰਗ ਤਰੀਕਿਆਂ ਦੇ ਨਾਲ ਬਕਾਇਦਾ ਚੋਣ ਵਾਸਤੇ ਉਹਨਾਂ ਨੂੰ ਇੱਕ ਪਰਚੀ ਦਿੱਤੀ ਜਾ ਰਹੀ ਹੈ, ਜਿਹਦੇ ਉੱਤੇ ਸਟੇਟ ਡੈਲੀਗੇਟ ਉਹ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠਣਗੇ ਔਰ ਨਵੇਂ ਪ੍ਰਧਾਨ ਦੀ ਚੋਣ ਵਾਸਤੇ ਜੋ ਆਪਣਾ ਫੈਸਲਾ ਦੇਣਗੇ।
ਕਰਨੈਲ ਸਿੰਘ ਜੀ, ਤੁਸੀਂ ਹੁਣ ਗੱਲ ਕੀਤੀ ਸੀ ਚੋਣ ਨਿਸ਼ਾਨ ਨੂੰ ਲੈ ਕੇ, ਤੇ ਹੁਣ ਇਹ ਵੀ ਗੱਲ ਆਈ ਹੈ ਸਾਹਮਣੇ ਪਿਛਲੇ ਦਿਨਾਂ ਦੇ ਵਿੱਚ ਕਿ ਚੋਣ ਕਮਿਸ਼ਨ ਦੇ ਕੋਲ ਤੁਹਾਡਾ ਵੀ ਕੋਈ ਨੁਮਾਇੰਦਾ ਗਿਆ ਹੈਗਾ, ਔਰ ਕੀ ਹੋਊਗਾ ਅੱਗੇ ਜਾ ਕੇ ਅਕਾਲੀ ਦਲ ਔਰ ਕਿਹੜਾ ਅਕਾਲੀ ਦਲ ਚੋਣ ਨਿਸ਼ਾਨ ਤੱਕੜੀ ਕਿਸ ਨੂੰ ਮਿਲੂਗੀ? ਕਿਉਂਕਿ ਇਸ ਗੱਲਾਂ ਨੂੰ ਲੈ ਕੇ ਬਹੁਤ ਚਰਚਾ ਚੱਲੀ ਹੈ। ਤੁਸੀਂ ਦੇਖੋ, ਆਪਾਂ ਮਹਾਰਾਸ਼ਟਰ ਦੇ ਵਿੱਚ ਦੇਖਿਆ 2022 ਦੇ ਵਿੱਚ, ਅਕਤੂਬਰ 2022 ਦੇ ਵਿੱਚ ਜਿਹੜੇ ਰਾਜ ਠਾਕਰੇ ਔਰ ਊਧਵ ਠਾਕਰੇ ਅਲੱਗ-ਅਲੱਗ ਹੋ ਜਾਂਦੇ ਆ, ਔਰ ਉਸ ਤੋਂ ਬਾਅਦ ਚੋਣ ਨਿਸ਼ਾਨ ਨੂੰ ਲੈ ਕੇ ਉੱਥੇ ਵੀ ਪੰਗਾ ਪੈਂਦਾ।
ਇਹ ਉਹੋ ਹੀ ਹੋਵੇਗਾ ਜੋ ਖਾਲਸਾ ਪੰਥ ਚਾਹੇਗਾ, ਜੋ ਪੰਜਾਬ ਚਾਹੇਗਾ ਔਰ ਜੋ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰ ਚਾਹਣਗੇ। ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ, ਇਹ ਜਮਾਤ ਜਿਹੜੀ ਹੈ ਤਕਰੀਬਨ 80 ਸਾਲ ਹਕੂਮਤਾਂ ਨਾਲ ਲੜਦੀ ਰਹੀ, ਕੋਈ ਰਾਜ ਭਾਗ ਦੇ ਵਿੱਚ ਨਹੀਂ ਆਈ। ਜੇ ਸਾਨੂੰ 25 ਸਾਲ ਰਾਜ ਕਰਨ ਦਾ ਮੌਕਾ ਮਿਲਿਆ ਤਾਂ ਉਸ ਸਮੇਂ ਦਰਮਿਆਨ ਅਸੀਂ ਰਾਜ ਕਰਦੇ ਕਰਦੇ ਧਰਮ ਨੂੰ ਭੁੱਲ ਗਏ। ਹੁਣ ਉਹ ਚੀਜ਼ ਨੂੰ ਦੁਬਾਰਾ ਸਹੀ ਲੀਹਾਂ ਤੇ ਲਿਆਉਣ ਲਈ ਕਿ ਧਰਮ ਸਾਡੇ ਲਈ ਪਹਿਲਾਂ, ਰਾਜਨੀਤੀ ਬਾਅਦ ਦੇ ਵਿੱਚ, ਔਰ ਧਰਮ ਦੀ ਰੌਸ਼ਨੀ ਦੇ ਵਿੱਚ ਜਿਹੜੀ ਰਾਜਨੀਤੀ ਕਰਨ ਵਾਲੀਆਂ ਸ਼ਖਸੀਅਤਾਂ ਨੂੰ ਅੱਗੇ ਲਾ ਕੇ ਜੋ ਪੰਥ ਪ੍ਰਵਾਨਿਤ ਲੀਡਰਸ਼ਿਪ ਜਿਹੜੀ ਹੈ ਉਹ ਕੌਮ ਦੀ ਅਗਵਾਈ ਕਰੇਗੀ ਔਰ ਖੇਤਰੀ ਪਾਰਟੀ ਨੂੰ ਅੱਗੇ ਲੈ ਕੇ ਚੱਲੇਗੀ।
ਕੀ ਇਹ ਹੁਣ ਕੋਰਟ ਡਿਸਾਈਡ ਕਰੂਗਾ ਜਾਂ ਕੀ ਇਹ ਫਿਰ ਚੋਣ ਕਮਿਸ਼ਨ ਡਿਸਾਈਡ ਕਰੂਗਾ? ਕਿਸ ਤਰ੍ਹਾਂ ਦਾ ਅੱਗੇ ਜਾ ਕੇ ਪ੍ਰੈਰੋਗੇਟਿਵ ਬਣੂਗਾ ਪੂਰਾ?
ਕੁਝ ਮਸਲੇ ਹੁੰਦੇ ਆ ਜਿਹੜੇ ਕਾਨੂੰਨੀ ਪ੍ਰਕਿਰਿਆ ਦੇ ਰਾਹੀਂ ਹੱਲ ਹੁੰਦੇ ਆ, ਕੁਝ ਫੈਸਲੇ ਕੌਮ ਜਾਂ ਪਾਰਟੀ ਦਾ ਇੱਕ ਉਭਾਰ ਪੈਦਾ ਕਰਦਾ। ਤੁਸੀਂ ਦੇਖੋ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਬਹੁਤ ਸਾਰੇ ਬਣੇ ਹੋਏ ਨੇ, ਲੇਕਿਨ ਅੱਜ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਉਹਦੇ ਤੇ ਨਿਗਾਹਾਂ ਪੂਰੀ ਦੁਨੀਆ ਦੀਆਂ ਲੱਗੀਆਂ ਹੋਈਆਂ। ਇਲੈਕਟ੍ਰੋਨਿਕ ਪ੍ਰਿੰਟ ਮੀਡੀਆ ਪੱਬਾਂ ਭਾਰ ਹੋ ਕੇ ਅੱਜ ਦੀ ਨਿੱਕੀ ਨਿੱਕੀ ਕਾਰਵਾਈ ਨੂੰ ਨੋਟ ਕਰ ਰਿਹਾ। ਜਿਹੜਾ ਸਾਡੇ ਵਿਰੋਧੀ ਨੇ ਉਹ ਇਸ ਤਰੀਕੇ ਦੇ ਨਾਲ ਬੜੀਆਂ ਕੋਸ਼ਿਸ਼ਾਂ ਕਰ ਰਹੇ ਨੇ ਕਿ ਇਹਨੂੰ ਤਾਰੋ ਪੀੜ ਕੀਤਾ ਜਾਵੇ। ਉਹ ਹਰ ਸੰਭਵ ਕੋਸ਼ਿਸ਼ ਕਰ ਰਹੇ ਨੇ ਕਿ ਬੜਾ ਪ੍ਰਚਾਰ IT wing ਰਾਹੀਂ ਕੀਤਾ ਜਾ ਰਿਹਾ, ਇਸ ਤਰ੍ਹਾਂ ਦੀਆਂ ਤੋਹਮਤਾਂ ਲਾਈਆਂ ਜਾ ਰਹੀਆਂ ਕਿ ਭਰਤੀ ਕਮੇਟੀ ਦਾ ਕੋਈ ਵਜੂਦ ਨਹੀਂ। ਤੁਸੀਂ ਦੇਖੋ, 15 ਲੱਖ ਉਹ ਨਿਰੋਲ ਵੋਟ ਅੱਜ ਇਕੱਠੀ ਹੋਈ ਏ ਜਿਹੜੀ ਪੰਥ ਤੇ ਪੰਜਾਬ ਦੇ ਹਮੇਸ਼ਾ ਫੈਸਲੇ ਕਰਦੀ ਰਹੀ ਏ। ਅੱਜ ਉਹਨਾਂ ਸਾਰਿਆਂ ਨੇ ਜਦੋਂ ਨਵਾਂ ਪ੍ਰਧਾਨ ਚੁਣ ਲਿਆ, ਇੱਕ ਨਵੀਂ ਲਹਿਰ, ਨਵੇਂ ਆਗਾਜ਼ ਦੀ ਸ਼ੁਰੂਆਤ ਅੱਜ ਹੋ ਜਾਣੀ ਹੈ ਔਰ ਉਸ ਤਹਿਤ ਪੰਥ ਨੂੰ ਪੰਥ ਪ੍ਰਵਾਨਿਤ ਲੀਡਰਸ਼ਿਪ ਮਿਲ ਜਾਏਗੀ। ਔਰ ਜਿਹੜੀ ਖੇਤਰੀ ਪਾਰਟੀ, ਕਿਉਂਕਿ ਇੱਥੇ ਹਿੰਦੂ ਵੀ ਵੱਸਦੇ ਨੇ, ਮੁਸਲਮਾਨ ਵੀ ਵੱਸਦੇ ਆ, ਈਸਾਈ ਵੀ ਵੱਸਦੇ ਆ, ਜੈਨੀ ਬੋਧੀ ਵੱਸਦੇ ਆ, ਉਹਨਾਂ ਸਾਰਿਆਂ ਨੂੰ ਵੀ ਅਸੀਂ ਇਹ ਭਰੋਸਾ ਦਵਾ ਕੇ ਕਿ ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ ਔਰ ਪੰਥ ਪ੍ਰਵਾਨਿਤ ਲੀਡਰਸ਼ਿਪ ਸਾਰਿਆਂ ਦੇ ਹੱਕਾਂ ਹਕੂਕਾਂ ਵਾਸਤੇ ਲੜੇਗੀ। ਇੱਥੇ ਵੱਡੇ ਮਸਲੇ ਬੜੇ ਨੇ, law and order the, drug mafia, sand mafia, land mafia, land pooling ਨੀਤੀ ਔਰ ਕਈ ਤਰ੍ਹਾਂ ਦੀਆਂ ਇੱਥੇ ਜਿਹੜੀਆਂ ਦੁਸ਼ਵਾਰੀਆਂ ਜਿਨ੍ਹਾਂ ਦਾ ਸਾਨੂੰ ਸਾਹਮਣਾ ਕਰਨਾ ਪੈ ਰਿਹਾ।
ਤੁਸੀਂ ਚੋਣ ਨਿਸ਼ਾਨ ਨੂੰ ਲੈ ਕੇ ਕੀ ਸੋਚਦੇ ਹੋ ਕਿ ਤੁਹਾਡਾ ਚੋਣ ਨਿਸ਼ਾਨ ਤੱਕੜੀ ਹੀ ਹੋਣਾ ਚਾਹੀਦਾ? ਤੁਸੀਂ ਜਾਂ ਚੋਣ ਨਿਸ਼ਾਨ ਕੋਈ ਹੋਰ ਤੇ ਵੀ ਲੜ ਸਕਦੇ ਹੋ ਆਉਣ ਵਾਲੇ ਸਮੇਂ 'ਚ?
ਦੇਖੋ, ਸ਼੍ਰੋਮਣੀ ਅਕਾਲੀ ਦਲ ਜਦੋਂ ਆਪਣੇ ਉਭਾਰ 'ਚ ਆਵੇਗਾ, ਚੋਣ ਨਿਸ਼ਾਨ ਸਾਨੂੰ ਮਿਲ ਹੀ ਜਾਣਾ, ਦਫ਼ਤਰ ਵੀ ਸਾਨੂੰ ਮਿਲ ਜਾਣਾ।
ਇੰਨੇ ਕੌਨਫੀਡੈਂਟ ਹੋ?
ਬਿਲਕੁਲ ਕੌਨਫੀਡੈਂਟ। ਤੁਸੀਂ ਦੇਖੋ ਜਥੇਦਾਰਾਂ ਦੇ ਜਲੌ ਦੇਖੋ, ਇਹ ਉਹ ਜਥੇਦਾਰ ਨੇ ਜਿਹੜੇ ਅੱਜ ਕੌਮ ਦੇ ਲਈ ਮਰ ਮਿਟਣ ਲਈ ਤਿਆਰ ਨੇ, ਉਹ ਸਾਰੇ ਅੱਜ ਇਕੱਠੇ ਹੋ ਕੇ ਇੱਥੇ ਆਏ ਨੇ।
ਸੁਖਬੀਰ ਬਾਦਲ ਦਾ ਧੜਾ ਕਹਿ ਰਿਹਾ ਕਿ ਦੋ ਚੁੱਲ੍ਹੇ ਸਮੇਟਣ, ਜਿੰਨੇ ਵੀ ਚੁੱਲ੍ਹੇ ਨੇ ਸਾਰਿਆਂ ਨੂੰ ਸਮੇਟਣ ਦੇ ਲਈ ਕਿਹਾ ਗਿਆ ਸੀ 2 ਦਸੰਬਰ ਨੂੰ।
ਮੈਂ ਤਾਂ ਕਹਿੰਦਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਆਪਦਾ ਚੁੱਲ੍ਹੇ ਨੂੰ ਠੁੱਡਾ ਮਾਰ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਪੰਥ ਪ੍ਰਵਾਨਿਤ ਲੀਡਰਸ਼ਿਪ ਦੇ ਆਣ ਕੇ ਪਿੱਛੇ ਬੈਠ ਜਾਵੇ।
ਕਹਿੰਦੇ 2 ਦਸੰਬਰ ਤੋਂ ਬਾਅਦ ਨਵਾਂ ਚੁੱਲ੍ਹਾ ਕਿਹੜਾ ਬਣਿਆ ਤੁਸੀਂ ਇਹ ਦੇਖ ਲਓ।
2 ਦਸੰਬਰ 2024 ਨੂੰ ਇਹਨਾਂ ਦਾ ਚੁੱਲ੍ਹਾ ਤਾਂ ਢਾਹ ਦਿੱਤਾ ਸੀ ਠੁੱਡੇ ਮਾਰ ਕੇ ਪੰਜ ਸਿੰਘ ਸਾਹਿਬਾਨ ਨੇ ਕਿ ਤੁਹਾਡੇ ਚੁੱਲ੍ਹੇ ਦੇ ਵਿੱਚ ਜਿਹੜੀ ਅੱਗ ਏ ਉਹਨੇ ਸਾਡੇ ਪੰਥ ਨੂੰ ਹੀ ਸਾੜ ਕੇ ਰੱਖ ਦਿੱਤਾ, ਸਾਡੇ ਪੰਥ ਦੀਆਂ ਜੜ੍ਹਾਂ ਦੇ ਵਿੱਚ ਤੇਲ ਦੇ ਦਿੱਤਾ। ਇਹੋ ਜਿਹੇ ਚੁੱਲ੍ਹੇ ਦੀ ਸਾਨੂੰ ਕੀ ਲੋੜ ਏ? ਜਿਹੜਾ ਚੁੱਲ੍ਹਾ ਤਪਦਾ ਹੋਇਆ ਰੋਟੀ ਪਕਾਉਣ ਦੀ ਜਗ੍ਹਾ ਜੇ ਜਿਹੜਾ ਰੋਟੀ ਪਕਾਉਣ ਵਾਲਾ ਉਹਨੂੰ ਹੀ ਸਾੜ ਦੇਵੇ ਤਾਂ ਕੀ ਉੱਥੇ ਕੀਤਾ ਜਾ ਸਕਦਾ? ਸੋ ਜਿਹੜਾ ਚੁੱਲ੍ਹਾ ਉਹ ਢਾਹ ਦਿੱਤਾ ਗਿਆ, ਜਿਹੜਾ ਨਵਾਂ ਚੁੱਲ੍ਹਾ ਨਹੀਂ, ਇਹ ਚੁੱਲ੍ਹੇ ਦੇ ਉੱਤੇ ਇੱਕ ਐਸੀ ਵਧੀਆ ਉਸਾਰੀ ਹੋ ਰਹੀ ਏ ਜਿਹੜੀ ਪੰਥ ਦੇ ਅੰਦਰ ਇੱਕ ਜਜ਼ਬਾ ਪੈਦਾ ਕਰੇਗੀ।
ਆਖਰੀ ਸਵਾਲ ਆ ਕਰਨੈਲ ਸਿੰਘ ਜੀ, ਇੱਕ ਕੱਲ ਮੱਖਣ ਬਰਾੜ ਹੋਣਾ ਦੇ ਰਿਹਾਇਸ਼ ਦੇ ਉੱਪਰ ਮੀਟਿੰਗ ਦੀਆਂ ਬੜੀਆਂ ਚਰਚਾ ਚੱਲ ਰਹੀਆਂ ਨੇ। ਕੋਈ ਕਹਿ ਰਿਹਾ ਕਿ ਉਹ ਫੋਟੋਆਂ ਡਿਲੀਟ ਕਰ ਦਿੱਤੀਆਂ ਗਈਆਂ ਜਾਂ ਫਿਰ ਉਹ ਮੀਟਿੰਗ ਦੇ ਵਿੱਚ ਕੀ ਚਰਚਾ ਚੱਲੀ, ਕੀ ਐਸੀ ਉੱਤੇ?
ਦੇਖੋ, ਕੁਝ ਸਾਡੇ ਪੁਰਾਣੇ ਲੀਡਰ ਨੇ ਨਾ, ਚਾਹੇ ਸਾਡੇ ਵਿੱਚ ਹੀ ਬੈਠੇ ਆ, ਉਹਨਾਂ ਨੂੰ ਥੋੜ੍ਹੀ ਥੋੜ੍ਹੀ ਆਦਤ ਹੈਗੀ ਏ, ਥੋੜ੍ਹਾ ਥੋੜ੍ਹਾ ਉਹਨਾਂ ਦੇ ਅੰਦਰ ਉਹ ਜਿਹੜਾ ਪੁਰਾਣਾ ਜਿਹੜਾ ਰੀਤੀ ਰਿਵਾਜ ਉਹਨਾਂ ਦੇ ਚੱਲਦਾ ਹੀ ਏ ਸੁਪਰਮੇਸੀ ਵਾਲਾ, ਉਹ ਚੀਜ਼ਾਂ ਆਉਣ ਵਾਲੇ ਦਿਨਾਂ 'ਚ ਖਤਮ ਹੋ ਜਾਣਗੀਆਂ।
ਕੌਣ ਸੁਪਰੀਮ ਬਣਨਾ ਚਾਹੁੰਦਾ?
ਨਹੀਂ, ਜਿਹੜੇ ਬਣਨਾ ਚਾਹੁੰਦੇ ਉਹਨਾਂ ਨੂੰ ਵੀ ਤਿਆਗ ਕਰਨਾ ਚਾਹੀਦਾ, ਕੋਈ ਵੀ ਹੋਵੇ।
ਦੇਖੋ, ਸਰਬਸੰਮਤੀ ਤਾਂ ਹੁਣ ਅੰਦਰ ਹੋਏਗਾ ਨਾ ਜੋ ਹੋਏਗਾ। ਵੈਸੇ ਸਿਫਾਰਿਸ਼ ਜਿਹੜੀ ਹੈ, ਜ਼ਿਆਦਾ ਡੈਲੀਗੇਟਸ ਨੇ ਸਾਡੇ ਜ਼ਿਲ੍ਹਿਆਂ ਵਿੱਚੋਂ, ਸਾਡੇ ਦੁਆਬੇ ਚੋਂ, ਮਾਝੇ ਚੋਂ, ਸਾਡੇ ਲੀਡਰਸ ਨੇ ਸਾਰਿਆਂ ਨੇ ਆਪਣੇ ਆਪਣੇ ਪੁੱਛਿਆ ਸੀ ਤੇ ਉਹਨਾਂ ਨੇ ਕਿਹਾ ਵੀ ਸਾਡੇ ਵੱਲੋਂ ਕੋਈ ਕੈਂਡੀਡੇਟ ਨਹੀਂ, ਤੁਸੀਂ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਸਾਡੀ ਸਿਫਾਰਿਸ਼ ਹੈ। ਤੇ ਕਈਆਂ ਨੇ ਸਤਵੰਤ ਕੌਰ ਦਾ ਵੀ ਪਹਿਲਾਂ ਕਿਹਾ ਸੀਗਾ, ਪਰ ਉਹ ਸਾਰੇ ਫਿਰ ਕਹਿਣ ਲੱਗੇ ਵੀ ਗਿਆਨੀ ਹਰਪ੍ਰੀਤ ਸਿੰਘ ਤੇ ਕਰੋ। ਫਿਰ ਸਾਰਿਆਂ ਦੀ ਸਹਿਮਤੀ ਜਿਹੜੀ ਹੋਈ ਸੀ ਵੀ ਸਿਫਾਰਿਸ਼ ਇਹੀ ਕਰਾਂਗੇ ਅਸੀਂ।
ਔਰ ਤੁਹਾਡਾ ਕੀ ਕਹਿਣਾ ਹੈਗਾ, ਤੁਹਾਡੀ ਨਿੱਜੀ ਰਾਏ ਕੀ ਹੈ ਕਿ ਕਿਸ ਨੂੰ ਪ੍ਰਧਾਨ ਹੋਣਾ ਚਾਹੀਦਾ?
ਦੇਖੋ ਜੀ, ਪ੍ਰਧਾਨ ਤੇ ਹੋਣਾ ਚਾਹੀਦਾ ਜਿਹਦੇ ਵਿੱਚ ਕੁਆਲਿਟੀ ਹੋਵੇ, ਉਹਦੇ ਕੋਲ ਇਤਿਹਾਸ ਦੀ ਜਾਣਕਾਰੀ ਹੋਵੇ, ਉਹਦੇ ਕੋਲ ਧਰਮ ਹੋਵੇ, ਉਹਦੀ ਗੁਰਮਤਿ ਦੀ ਸੋਚ ਹੋਵੇ ਔਰ ਉਹ ਬਾਕੀ ਵਰਲਡ ਲੈਵਲ ਤੇ ਉਸ ਦਾ ਨਾਂ ਚੱਲਦਾ ਹੋਵੇ, ਲੋਕ ਉਹਨੂੰ ਚਾਹੁੰਦੇ ਹੋਣ ਔਰ ਜਾ ਕੇ ਉਹ ਲੋਕਾਂ 'ਚ ਪ੍ਰਚਾਰ ਕਰ ਸਕੇ ਤੇ ਲੋਕੀ ਐਕਸੈਪਟ ਕਰ ਸਕਣ।
ਬੀਬੀ ਜੀ, ਇੱਕ ਹੋਰ ਗੱਲ ਸੀ, ਚੋਣ ਨਿਸ਼ਾਨ ਨੂੰ ਲੈ ਕੇ ਗੱਲਬਾਤ ਚੱਲ ਰਹੀ ਸੀ, ਚੋਣ ਨਿਸ਼ਾਨ ਨੂੰ ਲੈ ਕੇ ਚੋਣ ਕਮਿਸ਼ਨ ਦੇ ਕੋਲ ਵੀ।
ਪਹਿਲਾਂ ਚੋਣ ਕਰ ਲਈਏ, ਫਿਰ ਬਾਅਦ 'ਚ ਕਰਾਂਗੇ।
ਅੱਛਾ, ਆਉਣ ਵਾਲੇ ਸਮੇਂ ਦੇ ਵਿੱਚ ਅੰਮ੍ਰਿਤਪਾਲ ਹੋਣਾ ਜੀ।
ਜੀ, ਅੱਜ ਪ੍ਰਧਾਨ ਚੁਣਨ ਜਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ? ਦੋ ਲਫ਼ਜ਼ ਬਸ, ਲਾਈਵ ਚੱਲ ਰਿਹਾ।
ਗੁਰੂ ਅੱਗੇ ਅਰਦਾਸ ਕਰਦੇ, ਸੱਚੇ ਪਾਤਸ਼ਾਹ ਸ਼ਾਂਤੀ ਨਾਲ, ਸਰਬਸੰਮਤੀ ਨਾਲ ਜਿਹੜਾ ਵੀ ਪ੍ਰਧਾਨ ਚੁਣਿਆ ਜਾਵੇ ਉਹ ਸਰਬਸੰਮਤੀ ਨਾਲ ਚੁਣਿਆ ਜਾਵੇ।
ਅੱਜ ਬਹੁਤ ਵੱਡਾ ਇਤਿਹਾਸ ਬਣਨ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ ਦੇ ਰਾਜਸੀ ਅਤੇ ਧਾਰਮਿਕ ਖੇਤਰ ਵਿੱਚ।
ਸਾਡਾ ਮੀਰੀ ਪੀਰੀ ਦਾ ਸਿਧਾਂਤ ਆ, ਜਿਸ ਨੂੰ ਸਦਾ ਹੀ ਬਰਕਰਾਰ ਸਿੱਖ ਪੰਥ ਨੇ ਰੱਖਿਆ ਤੇ ਉਹਦੇ ਤਹਿਤ ਆਪਣੀ ਜ਼ਿੰਮੇਵਾਰੀਆਂ ਨਿਭਾਈਆਂ। ਸ਼੍ਰੋਮਣੀ ਅਕਾਲੀ ਦਲ ਵਿੱਚ ਬੜਾ ਨਿਘਾਰ ਆ ਗਿਆ ਸੀ, ਬੜੀਆਂ ਕਮਜ਼ੋਰੀਆਂ ਸਨ, ਬੜੇ ਗਲਤ ਫੈਸਲੇ ਹੋਏ, ਜਿਸ ਕਰਕੇ 1 ਜੁਲਾਈ ਨੂੰ ਅਸੀਂ ਸਾਰੇ ਜਿਹੜੇ ਪੰਥ ਦਰਦੀ, ਪੰਥ ਦੇ ਸੁਹਿਰਦ ਲੀਡਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਕੋਲ ਗਏ ਸੀ ਕਿ ਪੰਥਕ ਆਗੂਆਂ ਤੋਂ ਬਹੁਤ ਵੱਡੀਆਂ ਗਲਤੀਆਂ ਹੋਈਆਂ, ਗਲਤ ਫੈਸਲੇ ਲਏ, ਜਿਸ ਨਾਲ ਕਿ ਸਾਡੇ ਤੋਂ ਸੰਗਤ ਦੂਰ ਹੋ ਗਈ, ਵਿਸ਼ਵਾਸ ਟੁੱਟ ਗਿਆ ਸੰਗਤਾਂ ਦਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵਿੱਚ। ਵੀ ਅਸੀਂ ਸਾਰੇ ਇਸ ਗੱਲ ਦੀ ਖਿਮਾ ਜਾਚਨਾ ਕਰਨਾ ਚਾਹੁੰਦੇ ਹਾਂ, ਭੁੱਲ ਬਖਸ਼ਾਉਣਾ ਚਾਹੁੰਦੇ ਹਾਂ ਤੇ ਜੋ ਸਾਡੀਆਂ ਪਰੰਪਰਾਵਾਂ ਨੇ, ਅਕਾਲ ਤਖਤ ਸਾਹਿਬ ਦਾ ਵਿਧੀ ਵਿਧਾਨ ਹੈ, ਉਹਦੇ ਮੁਤਾਬਕ ਇਹਦਾ ਫੈਸਲਾ ਕੀਤਾ ਜਾਵੇ। ਉਹ ਗੱਲ ਗਾਂਹ ਤੁਰੀ ਤੇ 2 ਦਸੰਬਰ ਦੇ ਹੁਕਮਨਾਮੇ ਆ ਗਏ। 2 ਦਸੰਬਰ ਦੇ ਹੁਕਮਨਾਮੇ ਤੋਂ ਬਾਅਦ 7 ਮੈਂਬਰੀ ਬਣੀ, 7 ਮੈਂਬਰਾਂ ਚੋਂ 2 ਮੈਂਬਰ ਛੱਡ ਗਏ, 5 ਮੈਂਬਰ ਰਹਿ ਗਏ। ਫਿਰ ਆ ਕਈ ਮਹੀਨਿਆਂ ਦਾ ਦੌਰ ਚੱਲਿਆ ਜਿਹੜਾ ਭਰਤੀ ਦਾ। ਅੱਜ ਉਹਦਾ ਨਿਚੋੜ ਜਿਹੜਾ ਰਿਜ਼ਲਟ ਹੈ, ਨਤੀਜਾ ਅੱਜ ਅਸੀਂ ਕੱਢਣ ਜਾ ਰਹੇ ਹਾਂ। ਮਤਲਬ ਪੰਥ ਨੂੰ ਬਹੁਤ ਵੱਡੀਆਂ ਆਸਾਂ ਨੇ, ਪੰਜਾਬੀਆਂ ਨੂੰ ਬਹੁਤ ਜ਼ਿਆਦੀਆਂ ਉਮੀਦਾਂ ਨੇ ਅੱਜ ਦੇ ਇਸ ਡੈਲੀਗੇਟ ਇਜਲਾਸ ਤੋਂ। ਤੇ ਜੇ ਕਹੀਏ ਇੱਕ ਸਾਲ ਇੱਕ ਮਹੀਨਾ ਤੇ ਪੂਰੇ 11 ਦਿਨਾਂ 11 ਤਰੀਕਿਆਂ ਤੋਂ ਬਾਅਦ ਅੱਜ ਇਹ ਜਿਹੜਾ ਫੈਸਲਾ ਸ਼੍ਰੋਮਣੀ ਅਕਾਲੀ ਦਲ ਦੇ ਡੈਲੀਗੇਟਾਂ ਨੇ, ਪੰਥ ਦੇ ਹਿਤੈਸ਼ੀਆਂ ਨੇ ਕਰਨਾ ਤੇ ਉੱਥੇ ਪ੍ਰਧਾਨ ਦੀ ਚੋਣ ਹੋਣੀ ਹੈ, ਇੱਕ ਪੰਥਕ ਕੌਂਸਲ ਵੀ ਬਣਾਈ ਜਾਊਗੀ ਤੇ ਬਾਕੀ ਵੀ ਬਹੁਤ ਵੱਡੇ ਫੈਸਲੇ ਹੋਣਗੇ। ਜੋ ਲੋਕ ਚਾਹੁੰਦੇ ਸੀ ਪੰਜਾਬ ਦੇ, ਪੰਜਾਬ ਵਿੱਚ ਵਸਦੇ ਜਾਂ ਦੇਸ਼ ਵਿੱਚ ਵਸਦੇ ਪੰਜਾਬੀ ਜਾਂ ਆਪਣੇ ਵਿਦੇਸ਼ਾਂ ਵਿੱਚ ਵਸਦੇ ਪੰਥ ਦਰਦੀ ਪੰਜਾਬੀ, ਉਹ ਚਾਹੁੰਦੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਨਵੀਂ ਅਗਵਾਈ ਵਾਲੀ ਲੀਡਰਸ਼ਿਪ ਮਿਲੇ। ਇਹੀ ਉਹਨਾਂ ਦੀ ਜਿਹੜੀ ਹੈਗੀ ਆ ਹੁਕਮਨਾਮਿਆਂ ਦੀ ਭਾਵਨਾ ਸੀਗੀ। ਸੋ ਅੱਜ ਹੁਕਮਨਾਮਿਆਂ ਦੀ ਭਾਵਨਾ ਮੁਤਾਬਕ ਇਹ ਫੈਸਲੇ ਲੈਣੇ ਆ ਸਿੱਖ ਪੰਥ ਨੇ, ਸਾਰੇ ਡੈਲੀਗੇਟਾਂ ਨੇ, ਤੇ ਸਾਨੂੰ ਪੂਰਨ ਉਮੀਦ ਆਸ ਆ ਕਿ ਇਸ ਨੂੰ ਸਾਰਾ ਪੰਥ ਪ੍ਰਵਾਨ ਕਰੇਗਾ ਤੇ ਇਸ ਜਿਹੜਾ ਇਤਿਹਾਸਕ ਫੈਸਲੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਇੱਕ ਨਵੇਂ ਦੌਰ ਵਿੱਚ ਸ਼ਾਮਲ ਹੋਵੇਗਾ।
ਵਡਾਲਾ ਸਾਹਿਬ, ਖਾਸ ਤੌਰ ਤੇ ਪ੍ਰਧਾਨਗੀ ਦੇ ਨਾਮ ਨੂੰ ਲੈ ਕੇ ਚਰਚਾਵਾਂ ਚੱਲੀਆਂ। ਹਾਲਾਂਕਿ ਗਿਆਨੀ ਹਰਪ੍ਰੀਤ ਸਿੰਘ ਹੋਣਾ ਦਾ ਨਾਮ ਪਹਿਲੇ ਦਿਨ ਤੋਂ ਹੀ ਉਹਨਾਂ ਦਾ ਇੱਕ ਨੰਬਰ ਤੇ ਚੱਲ ਰਿਹਾ ਸੀ ਔਰ ਉਸ ਤੋਂ ਬਾਅਦ ਜਿਸ ਹਿਸਾਬ ਦੇ ਨਾਲ ਉਹਨਾਂ ਦੇ ਵੱਲੋਂ ਟਵੀਟ ਕੀਤਾ ਜਾਂਦਾ ਬੀਬੀ ਸਤਵੰਤ ਕੌਰ ਹੋਣਾ ਦੇ ਹੱਕ ਦੇ ਵਿੱਚ, ਤੇ ਫਿਰ ਜਿਹੜੀ ਦੇਰ ਰਾਤ ਮੀਟਿੰਗ ਹੋਈ, ਸਰਬਸੰਮਤੀ ਨਾਲ ਫੈਸਲਾ ਹੋਇਆ ਕਿ ਗਿਆਨੀ ਹਰਪ੍ਰੀਤ ਸਿੰਘ ਹੋਣੀ ਹੀ ਪ੍ਰਧਾਨ ਹੋਣਗੇ। ਅੱਜ ਇੱਕ ਰਵਾਇਤੀ ਐਲਾਨ ਕਹਿ ਸਕਦੇ ਹਾਂ ਇਸ ਨੂੰ?
ਦੇਖੋ, ਇਹ ਤਾਂ ਡੈਲੀਗੇਟਾਂ ਨੇ ਫੈਸਲਾ ਕਰਨਾ ਆ ਵੀ ਕਿਹਨੂੰ ਪ੍ਰਧਾਨ ਬਣਾਉਣਾ, ਲੇਕਿਨ ਜਿਹੜੀ ਪਾਰਟੀ ਲੀਡਰਸ਼ਿਪ ਆ, ਉਹਦੀ ਜ਼ਿੰਮੇਵਾਰੀ ਹੁੰਦੀ, ਫਰਜ਼ ਹੁੰਦੇ ਆ ਉਹਦੇ ਵੀ ਸਾਰੇ ਡੈਲੀਗੇਟਾਂ ਦੀ ਰਾਏ ਲੈ ਕੇ ਤਾਂ ਫਿਰ ਕਿਸੇ ਸਹਿਮਤੀ ਦੇ ਆਪਣੇ ਫੈਸਲੇ ਦੇ ਉੱਤੇ ਮੁਤਫਿਕ ਹੋਣ ਸਾਰੇ। ਉਹ ਸਾਰੀ ਪ੍ਰਕਿਰਿਆ ਸਾਰੇ ਡੈਲੀਗੇਟਾਂ ਤੋਂ ਆ ਤੁਸੀਂ ਦੇਖ ਸਕਦੇ ਆ, ਸਾਰੇ ਪੰਜਾਬ ਚੋਂ ਡੈਲੀਗੇਟ ਆਏ ਨੇ, ਉਹਨਾਂ ਤੋਂ ਰਾਏ ਲੈ ਕੇ ਤੇ ਅੱਜ ਫੈਸਲੇ ਉਹਦੇ ਮੁਤਾਬਕ ਹੋਣਗੇ ਜੋ ਜਿਵੇਂ ਡੈਲੀਗੇਟ ਚਾਹਣਗੇ। ਲੇਕਿਨ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਇਸ ਕਰਕੇ ਫਰਾਖਦਿਲੀ ਦਿਖਾਈ ਸੀ ਕਰਕੇ ਬੀਬੀ ਸਤਵੰਤ ਕੌਰ ਬਹੁਤ ਉੱਚ ਸਤਿਕਾਰਤ ਸ਼ਖਸੀਅਤ ਆ, ਸ਼ਹੀਦ ਭਾਈ ਅਮਰੀਕ ਸਿੰਘ ਦੀ ਸੁਪੁੱਤਰੀ ਨੇ ਤੇ ਬੜਾ ਮਾਣ ਹੈ ਉਸ ਪਰਿਵਾਰ ਦਾ। ਉਹਨਾਂ ਦਾ ਦੇਣਾ ਦੇ ਨਹੀਂ ਸਕਦਾ ਸਿੱਖ ਪੰਥ, ਜਿਹੜੀ ਕੁਰਬਾਨੀ ਉਹਨਾਂ ਨੇ ਕੀਤੀ ਆ ਜਾਂ ਬਾਕੀ ਸ਼ਹੀਦਾਂ ਦੀਆਂ ਕੁਰਬਾਨੀਆਂ। ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕਿਹਾ ਸੀ ਕਿ ਮੈਂ ਦੌੜ ਵਿੱਚ ਨਹੀਂ ਪੈਣਾ। ਲੇਕਿਨ ਇਹ ਆਪਣੇ ਆਪਾਂ ਸਾਰੇ ਇਸ ਗੱਲ ਨੂੰ ਜਾਣਦੇ ਹਾਂ ਕਿ ਮੀਰੀ ਪੀਰੀ ਦਾ ਸਿਧਾਂਤ ਹੈ, ਇੱਕ ਪਾਸੇ ਆਪਣਾ ਰਾਜਸੀ ਖੇਤਰ ਆ, ਇੱਕ ਪਾਸੇ ਧਾਰਮਿਕ ਖੇਤਰ ਹੈ। ਧਰਮ ਦਾ ਕੁੰਡਾ ਸਦਾ ਰਾਜਨੀਤੀ ਉੱਪਰ ਰਹਿੰਦਾ ਆ, ਲੇਕਿਨ ਪਿਛਲੇ ਸਮਿਆਂ 'ਚ ਉਹਨਾਂ ਨੇ ਧਰਮ ਦੀ ਪਰਵਾਹ ਨਹੀਂ ਕੀਤੀ, ਇਸ ਕਰਕੇ ਨੁਕਸਾਨ ਇੰਨਾ ਹੋ ਗਿਆ। ਹੁਣ ਇਹ ਦੋਵਾਂ ਹੀ ਸ਼ਖਸੀਅਤਾਂ ਦਾ ਪੂਰਾ ਸਤਿਕਾਰ ਹੋਣਾ, ਦੋਵਾਂ ਸ਼ਖਸੀਅਤਾਂ ਨੂੰ ਆਪਣੀ ਆਪਣੀ ਜਗ੍ਹਾ ਮਿਲਣੀ ਆਪਣੇ ਆਪਣੇ ਖੇਤਰਾਂ 'ਚ। ਉਹ ਆਪਣੇ ਇੱਕ ਰਾਜਸੀ ਖੇਤਰ 'ਚ ਸੇਵਾ ਕਰਨਗੇ, ਦੂਸਰੇ ਆਪਣੇ ਧਾਰਮਿਕ ਖੇਤਰ ਵਿੱਚ ਸੇਵਾ ਕਰਨਗੇ, ਤਾਂ ਕਿ ਵਧੀਆ ਸੁਮੇਲ ਬਣਾ ਕੇ ਪੰਥ ਦੀ ਅਗਵਾਈ ਕੀਤੀ ਜਾ ਸਕੇ ਤੇ ਪੰਥ ਇਸ ਗੱਲ ਨੂੰ ਪ੍ਰਵਾਨ ਵੀ ਕਰੂਗਾ। ਇਸ ਲਈ ਇਹ ਸਾਰੇ ਫੈਸਲੇ ਡੈਲੀਗੇਟਾਂ ਦੀ ਆਪਣੀ ਰਜ਼ਾਮੰਦੀ ਦੇ ਨਾਲ ਸਾਰੇ ਆਪਣੇ ਅੱਜ ਲਏ ਜਾਣੇ ਆ ਤੇ ਅਲਟੀਮੇਟਲੀ ਜਿਹੜਾ ਫੈਸਲਾ ਕਰਨਾ ਉੱਥੇ ਆਪਣੇ ਬੁਰਜ ਅਕਾਲੀ ਫੂਲਾ ਸਿੰਘ ਦੇ ਗੁਰਦੁਆਰਾ ਸਾਹਿਬ ਵਿਖੇ ਇਹ ਸਾਰੀ ਸੰਗਤ ਨੇ ਕਰਨਾ।
ਅੱਛਾ ਵਡਾਲਾ ਸਾਹਿਬ, ਇੱਕ ਪੰਥਕ ਤਾਲਮੇਲ ਕਮੇਟੀ ਵੀ ਬਣਾਈ ਜਾ ਰਹੀ ਹੈਗੀ।
ਦੇਖੋ, ਸਾਰੇ ਪੰਥ ਨੂੰ ਇੱਕ ਪਲੇਟਫਾਰਮ ਤੇ ਆਪਾਂ ਨੂੰ ਲਿਆਉਣਾ ਚਾਹੀਦਾ, ਜਿੰਨੀਆਂ ਵੀ ਪੰਥਕ ਧਿਰਾਂ ਨੇ। ਸੋ ਉਹਦੇ ਵਾਸਤੇ ਜਿਹੜਾ ਵੀ ਸ਼੍ਰੋਮਣੀ ਅਕਾਲੀ ਦਲ ਦੀ ਵਿਚਾਰਧਾਰਾ ਨਾਲ ਸਹਿਮਤ ਆ ਜਾਂ ਕੋਈ ਘੱਟੋ ਘੱਟ ਜਿਹੜਾ ਆਪਣਾ ਪ੍ਰੋਗਰਾਮ ਤੇ ਸਾਰੇ ਸਹਿਮਤ ਹੋਣ, ਉਸ ਆਪਣੇ ਪ੍ਰੋਗਰਾਮ ਨੂੰ ਲੈ ਕੇ ਸਾਰੀਆਂ ਧਿਰਾਂ ਨੂੰ ਇੱਕ ਮੰਚ ਤੇ ਇਕੱਠੇ ਕਰਨ ਦੀ।